ਵੈਸੇ ਤਾਂ ਲੀਡਰ ਏਸੀ ਚੋਂ ਨਿਕਲਣ ਲੱਗਿਆ ਥੋੜਾ ਜਿਹਾ ਗਰੇਜ਼ ਕਰਦੇ ਆ। ਇਸ ਵਕਤ ਬਹੁਤ ਜ਼ਿਆਦਾ ਤਪਸ਼ ਵੀ ਆ, ਰੰਗ ਵੀ ਲਾਲ ਹੋ ਗਏ, ਕਾਲੇ ਹੋ ਗਏ। ਟੈਨਿੰਗ ਦਾ ਫਿਕਰ ਤਾਂ ਨਹੀਂ ਤੁਹਾਨੂੰ ਸੰਗਤ ਦੇ ਵਿੱਚ ਬੈਠਿਆਂ?
17 MLA ਆ ਨਾ, ਗਿਣਤੀ 'ਚ ਕਿੰਨਿਆਂ ਨੂੰ ਇਹੋ ਜਿਹਾ ਪਿਆਰ ਮਿਲਦਾ?
ਹਾਂ, ਬਾਪੂ ਜੀ ਰੱਖ ਕੇ ਬੈਠੇ ਗਏ, ਦੋ ਕਹੋ ਵੀ ਦੋ MLA।
ਤੇ ਫਿਰ ਜਦੋਂ ਡਿਊਟੀ ਲਾਉਂਦੀ ਆ, ਉਹ ਨਿਭਾਉਣ ਦਾ ਵੀ ਸਵਾਦ। ਉਹ ਇੱਕ ਤਰੀਕੇ ਨਾਲ ਗਾਰੇ ਨਾਲ ਬੰਨ ਬੰਨਿਆ,
ਅੱਛਾ।
ਤੇ ਗਾਰੇ ਨਾਲ ਕਦੇ ਦਰਿਆ ਤਾਂ ਨਹੀਂ ਰੁਕਦੇ ਹੁੰਦੇ।
ਹੂੰ
ਉਹ ਮਾਲਕ ਗੁਰੂ ਸਾਹਿਬ ਦੀ ਅੱਗੇ ਅਰਦਾਸ ਕੀਤੀ ਸਮੂਹ ਸੰਗਤ ਨੇ, ਤੇ ਉਹਨਾਂ ਨੇ ਹੱਥ ਮਿਹਰ ਵਾਲਾ ਰੱਖ ਕੇ ਸਾਡੇ ਇਲਾਕੇ ਨੂੰ ਬਚਾ ਕੇ ਰੱਖਿਆ।
ਹੂੰ
ਇਹ ਮਾਹੌਲ ਬਣ ਗਿਆ ਸੀ ਕਿ ਵੀ ਹੁਣ ਇਹ ਟੁੱਟ ਚੱਲਾ, ਸਾਡੇ ਤੋਂ ਕੰਟਰੋਲ ਨਹੀਂ ਹੋਣਾ।
ਹੂੰ ਅੱਛਾ।
ਤੇ ਜੇ ਇਸ ਵੀਰ ਦੀ 50-70 ਲੱਖ ਰੁਪਏ ਦੀ ਪੋਕਲੇਨ ਸੀ, ਉਹ ਸੰਗਤ ਨੇ ਕਿਹਾ ਵੀ ਇਹ ਕਿਉਂ ਖਰਾਬ ਕਰ,
ਹੂੰ ਤੇ ਜਿਹੜਾ ਤੁਸੀਂ 7-8 ਘੰਟਿਆਂ ਦੇ ਵਿੱਚ ਜਿਹੜਾ ਬੰਨ ਆਰਜੀ ਬਣਾਇਆ, ਉਹ ਪਰੇ ਉਹਦੇ ਨਾਲ ਲੱਗ ਗਿਆ ਪਾਣੀ।
ਉਹਦੇ ਨਾਲ ਲੱਗ ਗਿਆ ਤੇ ਨਾ ਮੁੜ ਗਿਆ।
ਅੱਛਾ,
ਇਹ ਮਾਲਕ ਦੀ ਕਿਰਪਾ, ਤੁਸੀਂ ਵੇਖੋ ਉਧਰ ਪਾਣੀ ਨਹੀਂ ਜਾ ਰਿਹਾ, ਸਾਹਮਣੇ ਖੁੱਲਾ ਪਿਆ ਸਾਰਾ, ਤੇ ਦਰਿਆ ਮੁੜ ਗਿਆ ਸਾਰਾ ਆਪਣੇ।
ਹਾਂ, ਉਧਰ ਨਹੀਂ ਜਾ ਰਿਹਾ। ਹਾਂ,
ਪੈਲੀ ਕਿਸੇ ਦੀ ਸੀ। ਉਸ ਵੀਰ ਦਾ ਵੀ ਬਹੁਤ ਬਹੁਤ ਧੰਨਵਾਦ ਜਿਹਨੇ ਇਸ ਔਖੇ ਸਮੇਂ ਸਾਡਾ ਸਾਥ ਦਿੱਤਾ।
ਅੱਛਾ।
ਤੇ ਯਾਰ 2-2, 5-5, 7-7 ਕਿੱਲੇ ਵਾਲੇ ਜ਼ਿਮੀਂਦਾਰ 16 ਲੱਖ ਰੁਪਇਆ ਇਕੱਠਾ ਕਰਕੇ ਉਹਦੀ ਖਰਾਬਾ ਉਹਨੂੰ ਦਿੱਤਾ, ਤੇ ਉਸ ਵੀਰ ਨੇ ਵੀ ਫਿਰ ਖੁੱਲ੍ਹ ਕੇ ਕਿਹਾ ਵੀ ਜਿੱਥੇ ਬੰਨ ਲੱਗਦਾ ਲਾ ਲਓ।
ਹੂੰ
ਗੱਲਾਂ ਬਹੁਤ ਕਰਦੇ ਆ ਤੇ ਸਾਡਾ ਇਲਾਕਾ ਫੇਰ ਅੜ ਜਾਣਾ। ਪੰਜਾਬ ਤੁਸੀਂ ਪ੍ਰਬੰਧ ਨਹੀਂ ਕੀਤੇ ਪੂਰੇ। ਉਹ ਕਹਿੰਦਾ 200 ਕਰੋੜ ਰੁਪਏ ਦਾ ਬਜਟ ਰੱਖਿਆ ਔਰ ਮੇਰੇ ਕੋਲ ਇੰਨੇ ਲੱਖ ਕੱਟਾ ਗੱਟਾ ਐ ਭਰਿਆ ਪਿਆ ਉਹਦਾ ਰੇਤੇ ਦਾ, ਜਿੱਥੇ ਲੋੜ ਪੈਗੀ ਪਹੁੰਚਾ ਦਿਆਂਗੇ। ਉਹ ਯਾਰ ਤੁਰੇ ਫਿਰਨ ਨੂੰ ਤਾਂ ਅਸੀਂ ਵੀ ਤੁਰੇ ਫਿਰਦੇ ਹਾਂ, ਅਸੀਂ ਕੀ ਕੰਮ ਕੀਤਾ? ਅਸੀਂ ਤਾਂ ਜਿੰਨੇ ਜੋਗੇ ਆ ਆਪਣੇ ਲੋਕਾਂ 'ਚ ਆ। ਹੁਣ ਅਸੀਂ ਗੁਰਦਾਸਪੁਰ ਤੁਰੇ ਫਿਰੀਏ, ਅਜਨਾਲੇ ਤੁਰੇ ਫਿਰੀਏ ਤੇ ਸਾਡਾ ਉੱਥੇ ਪੁਲਿਸ ਲਾਉਣੀ ਨਹੀਂ ਉਹਨਾਂ ਨੇ। ਮਸ਼ੀਨਾਂ ਚਾਹੀਦੀਆਂ, ਤੇਲ ਚਾਹੀਦਾ। ਆ ਦੇਖੋ ਸੰਗਤ, ਇੱਕ ਹੁਣੇ ਆਇਆ ਸੀ ਮੁੰਡਾ, 51,000 ਰੁਪਏ ਦੇ ਗਿਆ ਆਪਣੇ ਆਪ ਹੀ। ਹੈਂ, ਇਹ
ਹਾਂ, ਉਹ ਪਿੱਛੇ ਖੜਾ।
ਆ ਖੜਾ ਤਲਵੰਡੀ ਤੋਂ
ਸਾਡੇ ਮਾਮੇ ਦਾ ਮੁੰਡਾ, ਤੇ ਮੈਂ ਇਹਨੂੰ ਪਛਾਣਿਆ ਨਹੀਂ, ਮੈਂ ਸੋਚਿਆ ਗਾਉਣ ਵਾਲਾ ਲੱਗਦਾ।
ਹੂੰ
ਅੱਜ ਲੋੜ ਪਤਾ ਕੀ ਆ ਕਿ ਜੋ ਹੋਣਾ ਸੀ ਹੋ ਗਿਆ, ਆਪਾਂ ਇੱਕ ਦੂਜੇ ਤੇ ਕਿਚੜ ਨਾ ਉਠਾ ਲਈਏ।
ਹੂੰ
ਇੱਕ ਪਹਿਲਾ ਕੰਮ ਤੇ ਇਹ ਕਰੋ ਕਿ ਸਿਟਿੰਗ ਹਾਈ ਕੋਰਟ ਦੇ ਜੱਜ ਨੂੰ ਤੁਸੀਂ ਇਨਕੁਆਇਰੀ ਦਿਓ ਕਿ ਇਹ ਮੈਨ ਮੇਡ ਆ।
ਹੂੰ
ਅਜਨਾਲੇ ਔਰ ਰਾਵੀ ਦੇ ਕਿਨਾਰੇ ਲੋਕ ਸੁੱਤੇ ਆ, ਸੁੱਤੇ ਰਹਿ ਗਏ।
ਸੁੱਤੇ ਰਹੇ।
ਜੇ ਡੰਗਰ ਬੱਝਿਆ ਖੋਲਣ ਲੱਗ ਪਿਆ, ਜਿਹੜਾ ਖੋਲ ਦਿੱਤਾ ਉਹ ਰੜ ਗਿਆ, ਜਿਹੜਾ ਬੱਝਿਆ ਰਹਿ ਗਿਆ ਉਹ ਮਰ ਗਿਆ।
ਹੂੰ
ਜਿਹੜੇ ਡੀਮੋਰਲਾਈਜ਼ ਲੋਕ ਹੋਏ ਆ, ਜਿਨ੍ਹਾਂ ਦੇ ਇਹ ਮੈਂਟਲ ਸ਼ੌਕ ਆ ਕਿ ਮੇਰੇ 5 ਕਿੱਲੇ ਸੀ, 5 ਹੀ ਖਤਮ ਹੋ ਗਏ, ਉਹਦਾ ਇਲਾਜ ਕੌਣ ਕਰੂਗਾ? ਉਹਦਾ ਕੰਪਨਸੇਸ਼ਨ ਕੌਣ ਦੇਊਗਾ? ਪਹਿਲਾਂ ਤਾਂ ਅਸੈਸ ਕਰੋ, ਵਰਲਡ ਕਲਾਸ ਤੁਸੀਂ ਕੰਸਲਟੈਂਟ ਲਾਓ ਕਿ ਜਿਹੜੇ ਸਾਡੇ ਦਰਿਆਵਾਂ ਦੀ ਗੱਲ ਕਰਨ ਕਿ ਹਰ ਤੀਜੇ ਸਾਲ ਕਿਉਂ ਆ ਰਹੇ ਆ। ਹਾਂਜੀ, ਇੱਕ ਭਾਖੜਾ ਮੈਨੇਜਮੈਂਟ ਬੋਰਡ ਦੇ ਵਿੱਚ ਸਾਡਾ ਜਿਹੜਾ ਬੰਦਾ ਹੈ ਨਾ, ਉਹ ਇਰੀਗੇਸ਼ਨ ਦਾ ਡਾਇਰੈਕਟਰ ਚਾਹੀਦਾ। ਇਹਦੀ ਟੈਕਨੋਲੋਜੀਆਂ ਹੈਗੀਆਂ, ਮੇਰੇ ਨਾਲ ਗੱਲ ਕਰੋ, ਮੈਂ ਆ ਕੇ ਤੁਹਾਨੂੰ ਦੱਸੂ।
ਪੂਰੇ ਪੰਜਾਬ ਭਰ ਦੇ ਵਿੱਚ ਤਸਵੀਰਾਂ ਆਉਂਦੀਆਂ ਨੇ, ਬੜੀਆਂ ਇਮੋਸ਼ਨਲ ਤਸਵੀਰਾਂ ਵੀ ਆ ਰਹੀਆਂ ਨੇ, ਕਿਤੇ ਕਿਸੇ ਦੇ ਘੱਟ ਹੈਗੇ ਨੇ, ਉਹ ਫਿਰ ਵੀ ਕੋਈ ਸੇਵਾ ਕਰਨ ਜਾਂਦਾ ਤੇ ਅੱਗੋਂ ਕਹਿੰਦੇ ਵੀ ਤੁਸੀਂ ਚਾਹ ਪੀ ਕੇ ਜਾਇਓ, ਰੋਟੀ ਖਾ ਕੇ ਜਾਇਓ, ਵੀ ਇਹੋ ਜਿਹੀ ਕੌਮ ਨਹੀਂ ਕਿਤੋਂ ਲੱਭਣੀ।
ਤੇ ਯਾਰੋ, ਮੈਨੂੰ ਤਾਂ ਇੱਕ ਵੀ ਬਾਹਰਲੇ ਸੂਬੇ ਦਾ ਬੰਦਾ ਨਹੀਂ ਦੱਸਿਆ ਕਿ ਇੱਥੇ ਜਿਹੜਾ ਆ ਕੇ ਕਹਿੰਦਾ ਹੋਵੇ ਕਿ ਪੰਜਾਬੀਓ ਤੁਹਾਡੇ ਨਾਲ ਅਸੀਂ ਖੜੇ ਹਾਂ।
ਹੂੰ
ਇਹ ਪੰਜਾਬੀ ਲੋਕਾਂ ਨਾਲ ਖੜੇ ਹੋ ਸਕਦੇ ਆ, ਸਾਡੇ ਨਾਲ ਕਿਸੇ ਨੇ ਨਹੀਂ ਖੜੇ ਹੋਣਾ, ਤਾਂ ਨਾ ਅਸੀਂ ਆਸ ਰੱਖਦੇ ਹਾਂ, ਸਾਨੂੰ ਆਪਣੇ ਆਪ ਤੇ ਭਰੋਸਾ।
ਹੂੰ
ਜਿਹੜਾ ਆਉਂਦਾ ਉੱਥੇ ਫੋਟੋ ਖਿਚਾਓ, ਆਇਆ ਫੋਟੋ ਖਿਚਾਈ, ਜਿਹੜੀਆਂ ਕਿਸ਼ਤੀਆਂ ਇਵੈਕੂਏਸ਼ਨ ਕਰਦੀਆਂ ਉਹਨਾਂ ਨੂੰ ਰੋਕ ਲੈਂਦੇ ਆ ਵੀ ਅਸੀਂ ਗੇੜਾ ਮਾਰ ਕੇ, ਤੇ ਦੱਸੋ ਕਿਸੇ ਦੇ ਘਰੇ ਗੇੜਾ ਮਾਰ ਕੇ ਤੁਸੀਂ ਆ ਗਏ।
ਹੂੰ ਬੰਬੂ ਘਾਟ ਦੇ ਉੱਪਰ ਬਹਿ ਕੇ ਜਿਹੜਾ ਤੁਹਾਡੇ ਉੱਤੇ ਚੜਾਉਣ ਨੂੰ ਫਿਰਦੇ।
ਮੇਰੇ ਚਾਚਾ ਜੀ ਆਏ ਸੀ, ਉਹ ਫਿਰ ਅੱਧਾ ਕੁ ਘੰਟਾ ਲਾ ਕੇ ਬੰਬੂ ਘਾਟ ਨਾਲ ਹੀ ਗਏ।
ਅੱਛਾ।
ਉਹ ਉਸ ਬੰਬੂ ਘਾਟ ਨੇ ਵੀ ਕਿਸੇ ਬੰਦੇ ਨੂੰ ਇਵੈਕੂਏਟ ਨਹੀਂ ਕੀਤਾ ਇਲਾਕੇ ਦੇ।
ਬਿਆਸ ਦਰਿਆ ਦੇ ਕੰਢੇ ਦੇ ਉੱਪਰ ਇਸ ਵਕਤ ਬੈਠੇ ਆ। ਕੱਲ ਰਾਤ ਇਹ ਆਰਜੀ ਬੰਨ ਜਿਹੜਾ ਬਣਾਇਆ ਸੀਗਾ, ਪਿਛਲੇ ਲਗਭਗ 40-45 ਦਿਨਾਂ ਤੋਂ ਸੰਗਤ ਲੱਗੀ ਹੋਈ ਹੈ, ਇਹ ਕੱਲ ਟੁੱਟ ਗਿਆ ਸੀਗਾ, ਪਰ ਗੁਰੂ ਮਹਾਰਾਜ ਦੀ ਕਿਰਪਾ ਨਾਲ ਤੇ ਸੰਗਤ ਦੇ ਜੋਸ਼ ਕਰਕੇ ਇਹ ਇਹਨਾਂ ਨੇ ਇੱਕ ਆਰਜੀ ਬੰਨ ਬਣਾਇਆ ਸੀ, ਉਹਦੇ ਕਰਕੇ ਇਹਨਾਂ ਦੇ 4500 ਕਿੱਲਾ ਬਰਬਾਦ ਹੋਣ ਤੋਂ ਬਚ ਗਿਆ। ਅਸੀਂ ਇਸ ਵਕਤ ਬਿਆਸ ਦਰਿਆ ਦੇ ਕੰਢੇ ਦੇ ਉੱਪਰ ਰਾਣਾ ਗੁਰਜੀਤ ਅਤੇ ਉਹਨਾਂ ਦੇ ਬੇਟੇ ਰਾਣਾ ਇੰਦਰ ਪ੍ਰਤਾਪ ਹੋਣੀ ਬੈਠੇ ਨੇ, ਗੱਲਬਾਤ ਕਰਦੇ, ਕਿਉਂਕਿ ਪਹਿਲੇ ਦਿਨ ਤੋਂ ਹੀ ਇਹ ਲੱਗੇ ਹੋਏ ਆ। 23 ਦੇ ਵਿੱਚ ਵੀ ਇਹਨਾਂ ਨੇ ਬਹੁਤ ਸ਼ਾਨਦਾਰ ਕੰਮ ਕੀਤਾ ਸੀ, ਲੋਕ ਇਸ ਵਾਰ ਫਿਰ ਸਰਾਹ ਰਹੇ ਨੇ ਵੀ ਇਹ ਕੰਮ ਬਹੁਤ ਵਧੀਆ ਕਰ ਰਹੇ ਨੇ। ਵੈਸੇ ਤਾਂ ਲੀਡਰ ਏਸੀ ਚੋਂ ਨਿਕਲਣ ਲੱਗਿਆ ਥੋੜ੍ਹਾ ਜਿਹਾ ਗਰੇਜ਼ ਕਰਦੇ ਆ। ਇਸ ਵਕਤ ਬਹੁਤ ਜ਼ਿਆਦਾ ਤਪਸ਼ ਵੀ ਆ, ਰੰਗ ਵੀ ਲਾਲ ਹੋ ਗਏ, ਕਾਲੇ ਹੋ ਗਏ। ਟੈਨਿੰਗ ਦਾ ਫਿਕਰ ਤਾਂ ਨਹੀਂ ਤੁਹਾਨੂੰ ਸੰਗਤ ਦੇ ਵਿੱਚ ਬੈਠਿਆਂ?
ਜਿਹੜਾ ਜਦੋਂ ਲੋਕਾਂ ਦਾ ਪਿਆਰ ਮਿਲਦਾ ਹੋਵੇ ਨਾ ਸੰਗਤ 'ਚ, ਤੇ ਫਿਰ ਉਸ ਚੀਜ਼ ਦਾ ਕੋਈ ਮੁਕਾਬਲਾ ਨਹੀਂ। ਅੱਛਾ ਮੈਨੂੰ ਇਹ ਦੱਸੋ ਯਾਰ, 117 MLA ਆ ਨਾ, ਗਿਣਤੀ 'ਚ ਕਿੰਨਿਆਂ ਨੂੰ ਇਹੋ ਜਿਹਾ ਪਿਆਰ ਮਿਲਦਾ?
ਹਾਂ, ਬਾਪੂ ਜੀ ਰੱਖ ਕੇ ਬੈਠੇ ਗਏ ਦੋ, ਕਹੋ ਵੀ ਦੋ MLA।
ਸੋ ਇਲਾਕੇ 'ਚ
ਇਹ ਵੀ ਇੱਕ ਚੰਗੀ ਗੱਲ ਆ ਵੀ ਸਾਰੀ ਸੰਗਤ ਬੈਠੀ ਆ ਲਾਗੇ ਸੰਗਤ।
ਸੰਗਤ ਪਿਆਰ ਕਰਦੀ ਆ, ਡਿਊਟੀ ਲਾਉਂਦੀ ਆ, ਤੇ ਫਿਰ ਜਦੋਂ ਡਿਊਟੀ ਲਾਉਂਦੀ ਆ ਉਹ ਨਿਭਾਉਣ ਦਾ ਵੀ ਸਵਾਦ ਆਉਂਦਾ।
ਹਾਂ। ਹੂੰ
ਸੋ ਇਹ ਜੋ ਕੁਝ ਹੋ ਰਿਹਾ, ਇਹ ਸਮੂਹ ਇਲਾਕੇ ਦੀ ਸੰਗਤ, ਸਾਰੇ ਵੀਰ ਇਹਨਾਂ ਦੇ ਸਹਿਯੋਗ ਨਾਲ।
ਹੂੰ ਵੀਡੀਓਜ਼ ਬਹੁਤ ਵਾਇਰਲ ਹੋਈਆਂ ਵੀ ਬੰਨ ਟੁੱਟ ਗਿਆ, ਬਹੁਤ ਸਾਰਾ ਰੌਲਾ ਵੀ ਪੈਣ ਦਿਆ ਸੀਗਾ। ਤੇ ਕੱਲ ਦੇ ਹਾਲਾਤ ਕੀ ਸੀਗੇ? ਕੱਲ ਪਾਣੀ ਵੱਧ ਸੀਗਾ ਕਿ ਜਾਂ ਕਿਤੇ ਕਮਜ਼ੋਰੀ ਪੈ ਗਈ ਕਿ ਬੰਨ ਟੁੱਟ ਗਿਆ ਸੀ, ਖਾਰਾ ਖੋਰਾ ਪੈ ਗਿਆ ਸੀਗਾ?
ਵੇਖੋ, ਜਦੋਂ ਅਸੀਂ ਨਾ ਚੌਥੇ ਇੱਥੇ ਆਏ ਤੇ ਦਰਿਆ ਦੀ ਸਪੀਡ ਵੀ ਬਹੁਤ ਘੱਟ ਸੀ ਤੇ ਦਰਿਆ ਇੱਥੋਂ ਘੱਟੋ ਘੱਟ 1.5 ਕਿੱਲਾ 2 1.5 ਕਿੱਲਾ ਪਿੱਛੇ ਵਗ ਰਿਹਾ ਸੀ।
ਹੂੰ ਹੂੰ
ਤੇ ਮੈਂ ਕਿਹਾ ਵੀ ਚਲੋ ਮਾਲਕ ਨੇ ਸੁਣ ਲਈ ਸਾਡੀ, ਸਮੇਂ ਲੰਘ ਗਿਆ।
ਹੂੰ
ਪਰ ਕੱਲ ਪਰਸੋਂ ਰਾਤ ਦਿਨੇ ਪਾਣੀ ਸਾਰਾ ਪੁਲ ਤੋਂ ਇੱਥੇ ਵੱਜਣ ਲੱਗ ਪਿਆ ਤੇ ਖੋਰ ਪਾਈ ਉਹਨੇ, ਤੇ ਪਰਸੋਂ ਰਾਤ ਜਿੰਨਾ ਚੌੜਾ ਬੰਨ ਹੈ ਨਾ, ਸਿਰਫ ਵੱਟ 1.5 ਫੁੱਟ ਦੀ ਰਹਿ ਗਈ ਸੀ।
ਠੀਕ ਹੈ। ਹੂੰ ਹੂੰ
ਤੇ ਸਾਰੀ ਸੰਗਤ ਨੇ ਰਲ ਮਿਲ ਕੇ ਹਮਲਾ ਮਾਰਿਆ ਤੇ ਉਹਨੂੰ ਬੰਨਣਾ ਚਾਹਿਆ।
ਹੂੰ
ਜੋ ਪਾ ਸਕਦੇ ਸੀ ਕੱਟੇ, ਮਿੱਟੀ ਪਾਈ, ਮਸ਼ੀਨ ਦੇ ਨਾਲ ਪਰਲੇ ਬੰਨੇ ਵੀ ਸੇਮ ਪੈ ਕੇ ਪਾਣੀ ਸੀ, ਉਹ ਇੱਕ ਤਰੀਕੇ ਨਾਲ ਗਾਰੇ ਨਾਲ ਬੰਨ ਬੰਨਿਆ।
ਹੂੰ ਹੂੰ ਅੱਛਾ।
ਤੇ ਗਾਰੇ ਨਾਲ ਕਦੇ ਦਰਿਆ ਤਾਂ ਨਹੀਂ ਰੁਕਦੇ ਹੁੰਦੇ।
ਹੂੰ
ਉਹ ਮਾਲਕ ਗੁਰੂ ਸਾਹਿਬ ਦੀ ਅੱਗੇ ਅਰਦਾਸ ਕੀਤੀ ਸਮੂਹ ਸੰਗਤ ਨੇ, ਤੇ ਉਹਨਾਂ ਨੇ ਹੱਥ ਮਿਹਰ ਵਾਲਾ ਰੱਖ ਕੇ ਸਾਡੇ ਇਲਾਕੇ ਨੂੰ ਬਚਾ ਕੇ ਰੱਖਿਆ।
ਹੂੰ
ਤੇ ਫਿਰ ਸਾਰਿਆਂ ਨੇ ਸਲਾਹ ਕੀਤੀ ਵੀ ਇਹ ਰਹਿਣਾ ਨਹੀਂ, ਕਿਉਂਕਿ ਜੇ ਤੋਂ ਬੰਨ ਦੇ ਵਿੱਚ ਗੋਡੇ ਗੋਡੇ ਦੀ ਪੈਰ ਥੱਲੇ ਜਾਂਦਾ ਹੋਵੇ ਤੇ ਬਿਆਸ ਦਰਿਆ ਦੇ 1.25 ਲੱਖ ਕਿਊਸਿਕ ਸਾਹਮਣੇ ਉਹ ਰਹਿ ਨਹੀਂ ਸਕਦਾ।
ਹੂੰ ਹੂੰ ਹੂੰ
ਤੇ ਸਮੂਹ ਸੰਗਤ ਨੇ ਸਾਥ ਦਿੱਤਾ, ਬੰਨ ਮਸ਼ੀਨਾਂ ਦਾ ਕੰਮ ਰਹਿ ਗਿਆ ਸੀ ਉਸ ਤੋਂ ਬਾਅਦ। ਤੇ ਫਿਰ
ਮੈਂ ਤਾਂ ਸੁਣਿਆ ਵੀ ਇੱਕ ਪੋਪਲੈਨ ਸੀਗੀ, ਕਹਿੰਦੇ ਉਹ ਵੀ ਭੱਜ ਗਈ ਸੀਗੀ ਡਰ ਕੇ ਵੀ ਪੋਪਲੈਨ ਨੂੰ ਲੈ ਗਿਆ ਸੀਗਾ ਵੀ ਕਿਤੇ ਪੋਪਲੈਨ ਨੇ ਨਾ ਰੁੜ ਜੇ ਕਿਤੇ।
ਵੇਖੋ, 2 ਵਜੇ ਇਹ ਮਾਹੌਲ ਬਣ ਗਿਆ ਸੀ ਕਿ ਵੀ ਹੁਣ ਇਹ ਟੁੱਟ ਚੱਲਾ, ਸਾਡੇ ਤੋਂ ਕੰਟਰੋਲ ਨਹੀਂ ਹੋਣਾ।
ਹੂੰ ਅੱਛਾ।
ਤੇ ਜੇ ਇਸ ਵੀਰ ਦੀ 50-70 ਲੱਖ ਰੁਪਏ ਦੀ ਪੋਕਲੇਨ ਸੀ, ਉਹ ਸੰਗਤ ਨੇ ਕਿਹਾ ਵੀ ਇਹ ਕਿਉਂ ਖਰਾਬ ਕਰਨੀ ਹੈ।
ਹੂੰ ਅੱਛਾ।
ਪਰ ਫਿਰ ਉਹਨੇ ਵੀ ਬਹਾਦਰੀ ਵਿਖਾਈ, ਅਸੀਂ ਵੀ ਸਾਰੇ ਇਲਾਕੇ ਦੀ ਸਮੂਹ ਸੰਗਤ ਲੱਗੀ ਤੇ ਇਹਨੂੰ ਕਿਸੇ ਨੇ ਬੋਰੇ ਪਾਏ, ਕਿਸੇ ਨੇ ਪੇੜ ਖਿੱਚੇ, ਠੀਕ ਹੈ ਨਾ, ਤੇ ਇੱਕ ਕਈਆਂ ਨੇ ਪੋਕਲੇਨ ਫੇਰ ਲੈ ਕੇ ਆਏ, ਉਹ ਤੋਂ ਬਕਟਾਂ ਚੱਕ ਚੱਕ ਪਾਈ ਗਏ।
ਹੂੰ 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 ਹੂੰ
ਬਾਬਾ ਸੁੱਖਾ ਸਿੰਘ ਜੀ ਸਰਹਾਲੀ ਸਾਹਿਬ ਵਾਲੇ, ਉਹਨਾਂ ਦੀ ਸੰਗਤ ਆਈ, ਹਰੇਕ ਨੇ ਆਪਦਾ ਜ਼ੋਰ ਲਾਇਆ ਤੇ ਉਹਨੂੰ ਅਸੀਂ ਬਚਾ ਲਿਆ, ਹੌਸਲਾ ਹੋਣਾ ਚਾਲੂ ਹੋ ਗਿਆ।
ਹੂੰ
ਪਰ ਇੱਕ ਗੱਲ ਕਲੀਅਰ ਸੀ ਵੀ ਇਹ ਰਹਿਣਾ ਨਹੀਂ।
ਹੂੰ
ਤੇ ਫਿਰ ਸ਼ਾਮੀ 3 ਵਜੇ ਚਾਲੂ ਕੀਤਾ ਬੰਨ ਪਿਛਲਾ ਬੰਨਣਾ, ਤੇ ਰਾਤ ਨੂੰ 10 ਵਜੇ ਤੱਕ ਬੰਨ ਬੰਨਤਾ।
ਹਾਂ। ਹੂੰ।
ਤੇ 10:05 ਤੇ ਜਦੋਂ ਬੰਨਿਆ ਗਿਆ ਅਖੀਰਲੀ ਬਕਟ, ਇਧਰੋਂ ਬੰਨ ਬਹਿ ਗਿਆ ਤੇ ਪਾਣੀ ਆਰਾਮ ਨਾਲ ਜਾ ਕੇ ਟਿਕ ਗਿਆ ਉੱਥੇ।
ਹੂੰ। ਤੇ ਇੱਧਰ ਹਾਂ, ਵੀ ਜਿਹੜਾ ਤੁਸੀਂ 7-8 ਘੰਟਿਆਂ ਦੇ ਵਿੱਚ ਜਿਹੜਾ ਬੰਨ ਆਰਜੀ ਬਣਾਇਆ, ਉਹ ਪਰੇ ਉਹਦੇ ਨਾਲ ਲੱਗ ਗਿਆ ਪਾਣੀ।
ਉਹਦੇ ਨਾਲ ਲੱਗ ਗਿਆ ਤੇ ਨਾ ਮੁੜ ਗਿਆ।
ਅੱਛਾ।
ਇਹ ਮਾਲਕ ਦੀ ਕਿਰਪਾ, ਤੁਸੀਂ ਵੇਖੋ ਉਧਰ ਪਾਣੀ ਨਹੀਂ ਜਾ ਰਿਹਾ, ਸਾਹਮਣੇ ਖੁੱਲਾ ਪਿਆ ਸਾਰਾ ਤੇ ਦਰਿਆ ਮੁੜ ਗਿਆ ਸਾਰਾ ਆਪਣੇ ਆਪ।
ਹਾਂ, ਉਧਰ ਨਹੀਂ ਜਾ ਰਿਹਾ, ਹਾਂ,
ਇਹ ਮਾਲਕ ਦੀ ਕਿਰਪਾ, ਹੋਰ ਕੀ ਆ, ਕਿਸੇ ਬੰਦੇ ਦੇ ਹੱਥ ਵੱਸ ਕੁਛ ਨਹੀਂ।
ਸਹੀ ਗੱਲ ਹੈ। ਹੂੰ।
ਇੱਕ ਹੋਰ ਤੁਹਾਨੂੰ ਬਿਊਟੀ ਦੱਸਾਂ, ਸਮੂਹ ਸੰਗਤ ਨੇ ਰਲ ਕੇ ਜਿਹੜਾ ਜ਼ਿਮੀਂਦਾਰ ਸੀ ਨਾ ਉੱਥੇ, ਉਹਨੂੰ 16 ਲੱਖ ਰੁਪਈਆ ਦੇ ਕੇ,
ਹੂੰ। ਹੂੰ। ਮੈਂ ਪੁੱਛਣ ਹੀ ਲੱਗਾ ਸੀ, ਇਹ ਫਿਰ ਪੈਲੀ ਲੱਗਦਾ ਕਿਸੇ ਨੇ ਖਰਾਬ ਕੀਤੀ ਆਪਣੀ।
ਪੈਲੀ ਕਿਸੇ ਦੀ ਸੀ, ਉਸ ਵੀਰ ਦਾ ਵੀ ਬਹੁਤ ਬਹੁਤ ਧੰਨਵਾਦ ਜਿਹਨੇ ਇਸ ਔਖੇ ਸਮੇਂ ਸਾਡਾ ਸਾਥ ਦਿੱਤਾ।
ਅੱਛਾ।
ਤੇ ਯਾਰ 2-2 5-5 7-7 ਕਿੱਲੇ ਵਾਲੇ ਜ਼ਿਮੀਂਦਾਰ 16 ਲੱਖ ਰੁਪਈਆ ਇਕੱਠਾ ਕਰਕੇ ਉਹਦੀ ਖਰਾਬਾ ਉਹਨੂੰ ਦਿੱਤਾ।
ਹੂੰ।
ਤੇ ਉਸ ਵੀਰ ਨੇ ਵੀ ਫਿਰ ਖੁੱਲ੍ਹ ਕੇ ਕਿਹਾ ਵੀ ਜਿੱਥੇ ਬੰਨ ਲੱਗਦਾ ਲਾ ਲਓ, ਇਲਾਕਾ ਬਚਾਓ।
ਹੂੰ।
ਸੋ ਉਸ ਵੀਰ ਦਾ ਵੀ ਬਹੁਤ ਬਹੁਤ ਧੰਨਵਾਦ, ਉਹਦੇ ਬਗੈਰ ਇਹ ਨਹੀਂ ਹੋ ਸਕਦਾ ਸੀ।
ਲੱਖ। ਪਿਛਲੀ ਪਿਛਲੀ ਵਾਰੀ ਤੁਸੀਂ ਚਰਚਾ 'ਚ ਇਸ ਕਰਕੇ ਆਏ ਸੀ ਵੀ ਬੰਨ ਤੋੜਿਆ, ਤੇ ਇਸ ਵਾਰੀ ਤੁਸੀਂ ਬਣਾਉਣ ਦੇ ਵਿੱਚ ਚਰਚਾ 'ਚ ਆ ਗਏ ਹੋ।
ਵੇਖੋ, ਉਦੋਂ ਲੋੜ ਤੋੜਨ ਦੀ ਸੀ, ਸਾਡਾ ਤਾਂ ਇਹੋ ਜਿਹਾ ਸਿਸਟਮ ਹੈ, ਜਿੱਦਾਂ ਦੀ ਲੋੜ ਹੋਵੇ ਉੱਥੇ ਫਿੱਟ ਹੋ ਜਾਈਦਾ, ਜਿੱਥੇ ਬੰਨਣ ਦੀ ਲੋੜ ਹੋਵੇ ਉੱਥੇ ਬੰਨ ਦੇਈਦਾ, ਜਿੱਥੇ ਭੰਨਣ ਦੀ ਲੋੜ ਹੋਵੇ ਉੱਥੇ ਭੰਨ ਦੇਈਦਾ।
ਹਾਂ, ਠੀਕ, ਇੱਥੇ ਤੋੜਨ। ਠੀਕ ਹੈ। ਰਾਣਾ ਗੁਰਜੀਤ ਨੇ ਸਾਡੇ ਨਾਲ। ਰਾਣਾ ਜੀ, ਤੁਹਾਡਾ ਤਜਰਬਾ ਕੀ ਕਹਿੰਦਾ, ਇਹ ਜਿਹੜੇ ਹੜ੍ਹ ਆਏ ਨੇ ਮੈਨ ਮੇਡ ਨੇ ਕਿ ਜਾਂ ਫਿਰ ਇਹ ਨੈਚੁਰਲ ਨੇ?
ਦੇਖੋ, 2023 ਦੇ ਵਿੱਚ ਜਦੋਂ ਫਲੱਡ ਆਇਆ ਤੇ ਫਲੱਡ ਤੋਂ ਬਾਅਦ ਵਿਧਾਨ ਸਭਾ ਦੇ ਵਿੱਚ Rana Inder Pratap Singh ਨੇ ਨਾਂ ਲੈ ਕੇ ਅਫਸਰ ਦਾ ਉੱਥੇ ਜ਼ਿਕਰ ਕੀਤਾ, ਮਹਿਕਮੇ ਦਾ ਜ਼ਿਕਰ ਕੀਤਾ ਕਿ ਇਹ ਮੈਨ ਮੇਡ ਫਲੱਡ ਆ।
ਹੂੰ।
ਤੇ ਉੱਥੇ ਬੜੇ ਬੜੇ ਭਾਸ਼ਣ ਤੇ ਉੱਤਰ ਦਿੱਤੇ ਗਏ ਕਿ ਆਹ ਕਰ ਦਿਆਂਗੇ, ਉਹ ਕਰ ਦਿਆਂਗੇ।
ਹੂੰ।
ਤੇ ਇਸ ਵਾਰ ਜਦੋਂ ਹਲੇ ਹੜ੍ਹਾਂ ਦਾ ਨਾਂ ਨਿਸ਼ਾਨ ਨਹੀਂ ਸੀ, ਵਿਧਾਨ ਸਭਾ ਦਾ ਸੈਸ਼ਨ, ਉਹਦੇ 'ਚ ਰਾਣਾ ਇੰਦਰ ਪ੍ਰਤਾਪ ਨੇ ਫੇਰ ਉੱਠ ਕੇ ਕਿਹਾ ਕਿ ਮੰਤਰੀ ਜੀ, ਗੱਲਾਂ ਬਹੁਤ ਕਰਦੇ ਆ ਤੇ ਸਾਡਾ ਇਲਾਕਾ ਫੇਰ ਅੜ ਜਾਣਾ, ਪੰਜਾਬ ਤੁਸੀਂ ਪ੍ਰਬੰਧ ਨਹੀਂ ਕੀਤੇ ਪੂਰੇ।
ਹੂੰ।
ਉਹ ਕਹਿੰਦਾ 200 ਕਰੋੜ ਰੁਪਏ ਦਾ ਬਜਟ ਰੱਖਿਆ ਔਰ ਮੇਰੇ ਕੋਲ ਇੰਨੇ ਲੱਖ ਕੱਟਾ ਗੱਟਾ ਐ ਭਰਿਆ ਪਿਆ ਉਹਦਾ ਰੇਤੇ ਦਾ, ਜਿੱਥੇ ਲੋੜ ਪੈਗੀ ਪਹੁੰਚਾ ਦਿਆਂਗੇ।
ਹੂੰ। ਹੂੰ।
ਨਾ ਮਹਿਕਮਾ ਦਿਸਿਆ ਤੇ ਨਾ ਗੱਟੇ ਦਿਸੇ ਇਹਨਾਂ ਦੇ।
ਤੇ ਜਿਹੜਾ 200 ਕਰੋੜ ਦਾ ਐਲਾਨ ਕੀਤਾ।
ਤੇ 200 ਕਰੋੜ ਦਾ ਹਿਸਾਬ ਕਿਤਾਬ ਬਈ ਆਪਾਂ ਇਹਦੇ ਬਾਅਦ ਮੰਤਰੀ ਤੋਂ ਲੈਣਾ ਕਿ ਵੀ ਇੱਦਾਂ ਗੱਲਾਂ ਨਾਲ ਥੁੱਕ ਨਾਲ ਪਕੌੜੇ ਨਹੀਂ ਬਣਨੇ।
ਅੱਛਾ, ਉਹ ਕਹਿਣਗੇ ਵੀ ਸਾਡੀ ਸਰਕਾਰ ਦੇ ਮੰਤਰੀ ਤੁਰੇ ਫਿਰਦੇ ਸੀਗੇ, ਉਹਨਾਂ ਨੇ ਕੰਮ ਕੀਤਾ ਹੋਊਗਾ।
ਉਹ ਯਾਰ, ਤੁਰੇ ਫਿਰਨ ਨੂੰ ਤਾਂ ਅਸੀਂ ਵੀ ਤੁਰੇ ਫਿਰਦੇ ਹਾਂ, ਅਸੀਂ ਕੀ ਕੰਮ ਕੀਤਾ? ਅਸੀਂ ਤਾਂ ਜਿੰਨੇ ਜੋਗੇ ਹਾਂ ਆਪਣੇ ਲੋਕਾਂ 'ਚ ਹਾਂ। ਹੁਣ ਅਸੀਂ ਗੁਰਦਾਸਪੁਰ ਤੁਰੇ ਫਿਰੀਏ, ਅਜਨਾਲੇ ਤੁਰੇ ਫਿਰੀਏ, ਤੇ ਸਾਡਾ ਉੱਥੇ ਪੁਲਿਸ ਲਾਉਣੀ ਨਹੀਂ ਉਹਨਾਂ ਨੇ।
ਬਈ ਨਾਲ ਖੜ੍ਹੇ ਹੋਣ ਦਾ ਮਤਲਬ ਹੈ ਕਿ ਇਹਨਾਂ ਨੂੰ ਚਾਹੇ ਕੱਟੇ ਚਾਹੇ ਸੰਗਤ ਉਤਸ਼ਾਹ ਤਾਂ ਕਿਸੇ ਨੇ ਕਰਨਾ ਹੁੰਦਾ ਨਾ, ਲੀਡ ਤਾਂ ਕਿਸੇ ਨੇ ਕਰਨਾ ਹੁੰਦਾ ਨਾ, ਤੇ ਉੱਥੇ ਤਾਂ ਲੀਡਰ ਲੀਡ ਕਰ ਸਕਦਾ। ਮਸ਼ੀਨਾਂ ਚਾਹੀਦੀਆਂ, ਤੇਲ ਚਾਹੀਦਾ। ਆਹ ਦੇਖੋ ਸੰਗਤ, ਇੱਕ ਹੁਣੇ ਆਇਆ ਸੀ ਮੁੰਡਾ, 51,000 ਰੁਪਏ ਦੇ ਗਿਆ ਆਪਣੇ ਆਪ ਹੀ। ਹੈਂ, ਇਹ ਸਾਡੇ ਮਾਮੇ ਦਾ ਮੁੰਡਾ, ਤੇ ਮੈਂ ਇਹਨੂੰ ਪਛਾਣਿਆ ਨਹੀਂ, ਮੈਂ ਸੋਚਿਆ ਗਾਉਣ ਵਾਲਾ ਲੱਗਦਾ ਕੋਈ, ਤੇ ਚਲੋ ਖੈਰ ਫਿਰ ਪਤਾ ਲੱਗਾ ਕਿ ਵੀ ਇਹ ਦਾਰੇ ਦੇ ਮਾਮੇ ਦਾ ਮੁੰਡਾ।
ਹਾਂ, ਉਹ ਪਿੱਛੇ ਖੜਾ ਹੂੰ
ਤੇ ਗੱਲ ਚਲੋ ਆਪਣਾ ਹੀ ਨੇ 51,000 ਰੁਪਏ ਦੇ ਗਿਆ। ਇੱਦਾਂ ਬਹੁਤ ਲੋਕ ਨੇ ਜਿਹੜੇ ਪੈਸੇ ਦੇ ਰਹੇ ਆ ਔਰ ਬਹੁਤ ਲੋਕ ਨੇ ਜਿਹੜੇ ਇਸ ਵੇਲੇ ਰਸਦ ਭੇਜ ਰਹੇ ਆ, ਅਨਾਜ ਭੇਜ ਰਹੇ ਆ। ਉਹਨਾਂ ਸਾਰਿਆਂ ਨੂੰ ਹੱਥ ਜੋੜ ਕੇ ਮੈਂ ਬੇਨਤੀ ਕਰਨੀ ਚਾਹੂੰਗਾ, ਜਿਹੜੇ ਆਪਣੇ ਲੋਕ ਬੜੇ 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 ਪਿਆਰ ਨਾਲ ਫਤਿਹਗੜ੍ਹ ਸਾਹਿਬ ਤੋਂ ਚਾਰ ਟਰਾਲੀਆਂ ਲੈ ਕੇ ਆਇਆ ਇੱਕ ਸਿੰਘ, ਕਹਿੰਦਾ ਮੇਰੀ ਗੁਰੂ ਦੀ ਧਰਤੀ ਦੀ ਇੱਥੇ ਮਿੱਟੀ ਪੈਣੀ ਚਾਹੀਦੀ ਆ।
ਹੂੰ
ਉਹਦਾ ਜਜ਼ਬਾ ਯਾਰ। ਦੇਖੋ, ਇਹ ਪੰਜਾਬ ਦੀ ਸੰਗਤ ਦਾ ਮੇਰੇ ਖਿਆਲ ਨਾਲ ਸਰਕਾਰਾਂ ਇਮਤਿਹਾਨ ਹੀ ਲੈ ਰਹੀਆਂ। ਕਿਸੇ ਸਰਕਾਰ ਨੇ ਸਾਡੇ ਲਈ ਕੁਛ ਨਹੀਂ ਕੀਤਾ, ਲੇਕਿਨ ਕਿਸੇ ਗੱਲ ਦੀ ਕਮੀ ਆ ਤਾਂ ਦੱਸੋ। ਤੁਹਾਡੇ ਖਿਆਲੇ ਬੰਨ੍ਹ ਬੰਨੇ ਨਹੀਂ ਜਾਣੇ ਦੁਬਾਰੇ? ਦੁਬਾਰਾ ਬੰਨੇ ਜਾਣੇ ਆ, ਲੇਕਿਨ ਸਰਕਾਰਾਂ ਨੇ ਨਹੀਂ ਬੰਨਣੇ। ਜੋ ਕਿਸਾਨੀ ਅੰਦੋਲਨ ਵੇਲੇ ਇੱਕ ਸਾਲ ਸੰਗਤ ਕਿਵੇਂ ਡਟੀ ਰਹੀ, ਕਿਸੇ ਨੇ ਇਕੱਠੀ ਕੀਤੀ ਸੀ? ਇੱਥੇ ਆ ਮੇਰੀ ਇਕੱਠੀ ਕੀਤੀ ਉਹ, ਇਹਦੀ ਇਕੱਠੀ ਕੀਤੀ ਉਹ।
ਆਰਥਿਕ
ਅਸੀਂ ਬਹੁਤ ਪਿੱਛੇ ਆ, ਸਾਡੇ ਬੰਦੇ ਹਰ ਤੀਜੇ ਸਾਲ ਹੜ੍ਹ ਰਹੇ ਆ। ਤੇ ਸਮੇਂ-ਸਮੇਂ ਤੇ ਸਰਕਾਰਾਂ ਨੂੰ ਕਿਹਾ ਗਿਆ, ਲੇਕਿਨ ਸਰਕਾਰਾਂ ਨੂੰ ਕੁਝ ਨਹੀਂ ਪਤਾ। ਹੁਣ ਮੈਂ ਇੱਕ ਚਿੱਠੀ ਲਿਖੀ ਸੀਗੀ। ਅੱਜ ਲੋੜ ਪਤਾ ਕੀ ਆ ਕਿ ਜੋ ਹੋਣਾ ਸੀ ਹੋ ਗਿਆ, ਆਪਾਂ ਇੱਕ ਦੂਜੇ ਤੇ ਕਿਚੜ ਨਾ ਉਠਾ ਲਈਏ।
ਹੂੰ
ਇੱਕ ਪਹਿਲਾ ਕੰਮ ਤੇ ਇਹ ਕਰੋ ਕਿ ਸਿਟਿੰਗ ਹਾਈ ਕੋਰਟ ਦੇ ਜੱਜ ਨੂੰ ਤੁਸੀਂ ਇਨਕੁਆਇਰੀ ਦਿਓ ਕਿ ਇਹ ਮੈਨ ਮੇਡ ਆ, ਅਸੀਂ ਐਵੇਂ ਬਕਵਾਸ ਕਰੀ ਜਾ ਰਹੇ ਹਾਂ ਜਾਂ ਇਹ 'ਚ ਕੋਈ ਹਕੀਕਤ ਹੈ। ਜੇ ਅਸੀਂ ਐਵੇਂ ਬੋਲੀ ਜਾ ਰਹੇ ਹਾਂ ਤਾਂ ਫਿਰ ਭਾਈ ਸਾਡੇ ਤੇ ਐਕਸ਼ਨ ਲੈ ਲਓ। ਤੇ ਜੇ ਸਿਟਿੰਗ ਜੱਜ ਇਹ ਕਹੇਗਾ ਕਿ ਉੱਪਰੋਂ ਉਹਨਾਂ ਨੇ ਪਾਣੀ ਖੋਲ੍ਹਿਆ, ਕਿੰਨੇ ਫੁੱਟ ਖਾਲੀ ਸੀ ਉਹ ਡੈਮ, ਖਾਲੀ ਰਹਿਣਾ ਚਾਹੀਦਾ ਨਾ 10-15 ਫੁੱਟ ਹਮੇਸ਼ਾ ਹੀ। ਇਹ 15-15 ਫੁੱਟ ਉੱਪਰ ਸੀਗੇ, ਇਹ ਆਰੋਪ ਸਹੀ ਹੈ ਗਲਤ ਆ? ਉੱਪਰੋਂ ਤੁਸੀਂ 2 ਲੱਖ ਕਿਊਸਿਕ ਛੱਡਿਆ ਯਾਰ, ਇੱਥੇ 8 ਲੱਖ ਕਿਊਸਿਕ ਇਕੱਠਾ ਹੋ ਗਿਆ ਤੇ 2000 ਤੁਸੀਂ ਕਿਊਸਿਕ ਅੱਗੇ ਨੂੰ ਛੱਡ ਰਹੇ ਸੀ ਦਰਿਆ 'ਚ ਨੂੰ, ਪਾਕਿਸਤਾਨ ਨੂੰ, ਤੇ ਉਦੋਂ ਹੀ ਕਿਉਂ ਨਹੀਂ 50,000 ਲੱਖ ਛੱਡਿਆ? ਜਿੰਨਾ ਪਾਣੀ ਉੱਪਰੋਂ ਛੱਡਦੇ ਹੋ ਓਨਾ ਪਾਣੀ ਥੱਲੇ ਜਾਣਾ ਚਾਹੀਦਾ। ਇੱਕ ਇਨਕੁਆਇਰੀ ਕਰੋ, ਕਮੇਟੀ ਬਣਾਓ, ਆਪਣੇ ਜਿਹੜੇ ਰਿਟਾਇਰਡ ਇੰਜੀਨੀਅਰ, ਚੀਫ ਇੰਜੀਨੀਅਰ ਮਾਹਰ ਨੇ ਹੜ੍ਹਾਂ ਦੇ, ਦਰਿਆਵਾਂ ਦੇ, ਉਹ ਦੱਸਣ ਕਿ ਯਾਰ ਨੁਕਸ ਕੀ ਨੇ, ਕੀ ਸਾਡੇ ਦਰਿਆਵਾਂ ਦੇ ਵਿੱਚ ਸਿਲਟ ਭਰ ਗਈ ਆ, ਕੀ ਇਹ ਸਿੱਧੇ ਕਰਨ ਦੀ ਲੋੜ ਹੈ, ਇਹਨਾਂ ਨੇ ਪਾਣੀ ਨੇ ਕਿੰਨੀ ਕਿੰਨੀ ਫੁੱਟ ਡੂੰਘਾ ਆ, ਕਿੰਨਾ ਕਿੰਨਾ ਚੌੜਾ ਆ, ਕਿੱਥੇ ਕਿੱਥੇ ਨੁਕਸਾਨ ਕਿਉਂ ਹੋਇਆ, ਜੇ ਫਲੱਡ ਗੇਟ ਜਿਹੜਾ ਮਾਧੋਪੁਰ ਆ, ਉਹਦੇ ਟੁੱਟੇ ਜਿਹੜੇ ਬਰਾਜ, ਉਹ ਕਿਉਂ ਟੁੱਟੇ? ਲੋਕ ਸੁੱਤੇ ਪਏ, ਸਾਡੇ ਤਾਂ ਫੇਰ ਬਚਾਅ ਹੋ ਗਿਆ। ਅਜਨਾਲੇ ਔਰ ਰਾਵੀ ਦੇ ਕਿਨਾਰੇ ਲੋਕ ਸੁੱਤੇ ਆ, ਸੁੱਤੇ ਰਹਿ ਗਏ।
ਸੁੱਤੇ ਰਹੇ।
ਜੇ ਡੰਗਰ ਬੱਝਿਆ ਖੋਲ੍ਹਣ ਲੱਗ ਪਏ, ਜਿਹੜਾ ਖੋਲ੍ਹ ਦਿੱਤਾ ਉਹ ਰੁੜ੍ਹ ਗਿਆ, ਜਿਹੜਾ ਬੱਝਿਆ ਰਹਿ ਗਿਆ ਉਹ ਮਰ ਗਿਆ। ਤੇ ਟਰੈਕਟਰਾਂ ਦੀ, ਮਸ਼ੀਨਾਂ ਦੀ, ਸੜਕਾਂ ਦੀ, ਮਕਾਨਾਂ ਦੀ, ਸਮਾਨ ਦੀ ਬਰਬਾਦੀ ਜਿਹੜੀ ਹੋਈ ਆ, ਫਸਲਾਂ ਦੀ, ਉਹਦਾ ਕੋਈ ਅੰਤ ਹੀ ਨਹੀਂ ਯਾਰ। ਔਰ ਜਿਹੜੇ ਡੀਮੋਰਲਾਈਜ਼ ਲੋਕ ਹੋਏ ਆ, ਜਿਨ੍ਹਾਂ ਦੇ ਇਹ ਮੈਂਟਲ ਸ਼ੌਕ ਆ ਕਿ ਮੇਰੇ 5 ਕਿੱਲੇ ਸੀ, 5 ਹੀ ਖਤਮ ਹੋ ਗਏ, ਉਹਦਾ ਇਲਾਜ ਕੌਣ ਕਰੂਗਾ? ਉਹਦਾ ਕੰਪਨਸੇਸ਼ਨ ਕੌਣ ਦੇਊਗਾ? ਉਹ ਦੇ ਹੀ ਨਹੀਂ ਸਕਦੇ ਅਸੀਂ। ਤੇ ਯਾਰ ਮੁੱਖ ਮੰਤਰੀ ਵੀ ਸਾਡਾ, ਮੈਂ ਭਾਵੇਂ ਕਾਂਗਰਸ ਪਾਰਟੀ ਦਾ, ਆਮ ਆਦਮੀ ਪਾਰਟੀ ਦਾ, ਮੈਂ ਤਾਂ ਲੋਕਾਂ ਦਾ ਰਿਪਰੈਜ਼ੈਂਟੇਟਿਵ ਆ। ਇੱਦਾਂ ਹੀ ਪ੍ਰਧਾਨ ਮੰਤਰੀ ਵੀ ਸਾਡਾ। ਅੱਜ ਮੈਂ ਮੰਗ ਇਹ ਕੀਤੀ ਆ ਕਿ ਪਹਿਲਾਂ ਤਾਂ ਅਸੈਸ ਕਰੋ, ਵਰਲਡ ਕਲਾਸ ਤੁਸੀਂ ਕੰਸਲਟੈਂਟ ਲਾਓ ਕਿ ਜਿਹੜੇ ਸਾਡੇ ਦਰਿਆਵਾਂ ਦੀ ਗੱਲ ਕਰਨ ਕਿ ਹੜ੍ਹ ਹਰ ਤੀਜੇ ਸਾਲ ਕਿਉਂ ਆ ਰਹੇ ਆ। ਹਾਂਜੀ, ਇੱਕ ਭਾਖੜਾ ਮੈਨੇਜਮੈਂਟ ਬੋਰਡ ਦੇ ਵਿੱਚ ਸਾਡਾ ਜਿਹੜਾ ਬੰਦਾ ਹੈ ਨਾ, ਉਹ ਇਰੀਗੇਸ਼ਨ ਦਾ ਡਾਇਰੈਕਟਰ ਚਾਹੀਦਾ ਪੰਜਾਬ ਦਾ। ਉਹ ਦੱਸੇਗੀ ਵੀ ਮੈਂ ਗੇਟ ਖੋਲ੍ਹਣੇ, ਉਹਨੂੰ ਦਰਦ ਹੋਵੇਗੀ ਮੇਰਾ ਪੰਜਾਬ ਡੁੱਬਣਾ। ਇਹ ਨਹੀਂ ਕਿ ਤੂੰ 2 ਲੱਖ ਕਿਊਸਿਕ ਐ ਖੋਲ੍ਹ ਦਿੱਤਾ, 4 ਘੰਟਿਆਂ 'ਚ ਅਜਨਾਲੇ ਆ ਗਿਆ, ਰਾਵੀ ਸਾਰੀ ਰੋੜ੍ਹ ਕੇ ਰੱਖ ਦਿੱਤੀ, ਬੰਦੇ ਮਾਰ ਕੇ ਰੱਖ ਦਿੱਤੇ। ਹਾਂਜੀ, ਚਾਹੇ ਉਹ ਬਿਆਸ ਹੋਵੇ।
ਰਾਣਾ ਜੀ, ਕਈ ਵਾਰੀ ਇਹ ਵੀ ਚਰਚਾ ਚੱਲ ਰਹੀ ਕੋਈ ਜੀ।
ਇੱਕ ਮਿੰਟ ਜੀ, ਇੱਕ ਮਿੰਟ। ਉਹਦੇ ਬਾਅਦ BBMB ਦਾ ਉਹ ਹੋਵੇ। ਉਹਦੇ ਬਾਅਦ ਕੀ ਜਿਹੜੇ ਆ ਹੜ੍ਹਾਂ ਦੇ ਵਿੱਚ ਸਾਡੀ 4.5 ਲੱਖ 5 ਲੱਖ ਏਕੜ ਜ਼ਮੀਨ ਜਿਹੜੀ ਡੁੱਬੀ ਆ ਝੋਨਾ, ਇਹਨਾਂ ਨੂੰ 70,000 ਰੁਪਏ ਕਿੱਲੇ ਦੇ ਹਿਸਾਬ ਨਾਲ ਕੰਪਨਸੇਸ਼ਨ ਦਿਓ। ਯਾਰ 7,000 ਦਿੱਤਾ ਪਿਛਲੇ ਸਾਲ 10% ਨੂੰ ਤੇ 23 ਦੇ ਵਿੱਚ। ਇਹ ਇੱਕ ਮੈਂ ਇਹ ਵੀ ਕਹਿਣਾ ਕਿ ਤੁਸੀਂ ਕਹਿੰਦੇ ਹੋ ਵੀ ਮੁੱਖ ਮੰਤਰੀ ਸਾਹਿਬ ਨੇ ਵੀ ਕਿਹਾ ਕਿ ਮੇਰੇ ਕੋਲ ਪੈਸਾ, ਬੜਾ ਪੈਸਾ, ਜਿਹਨੂੰ ਕਹਿੰਦੇ ਹੁੰਦੇ ਡਿਜ਼ਾਸਟਰ ਮੈਨੇਜਮੈਂਟ, ਉਹ ਪੈਸੇ ਨੂੰ ਕਰਨਾ। ਡਿਜ਼ਾਸਟਰ ਮੈਨੇਜਮੈਂਟ ਦਾ ਤਾਂ ਪਤਾ ਹੋਣ ਲੱਗਦਾ ਕਿ ਜਦੋਂ ਸਾਡੇ ਇਹ ਲੋਕ ਹੜ੍ਹ ਰਹੇ ਸੀ, ਡੰਗਰ ਖੁੱਲ੍ਹ ਨਹੀਂ ਰਹੇ ਸੀ, ਲੋਕ ਫਸੇ ਹੋਏ ਸੀਗੇ, ਉਦੋਂ ਡਿਜ਼ਾਸਟਰ ਮੈਨੇਜਮੈਂਟ ਦੀ ਟੀਮ, ਚਾਹੇ ਭਾਖੜਾ ਮੈਨੇਜਮੈਂਟ ਬੋਰਡ ਰੱਖੇ ਹੋ ਜਿਹੜਾ ਸਾਨੂੰ ਡੋਬਦੀ ਆ, ਤੇ ਚਾਹੇ ਭਾਰਤ ਸਰਕਾਰ ਦੇਵੇ, ਉਹ ਯਾਰ ਟੀਮ ਦਾ ਗਠਨ ਹੋਣਾ ਚਾਹੀਦਾ। ਲੋਕ ਆਪ ਆਪ ਕਿਉਂ ਲੜਨ? ਲੋਕ ਡੁੱਬ ਡੁੱਬ ਜਾਂਦੇ ਆ, ਮਰ ਜਾਂਦੇ ਆ। ਜਦ ਸਾਨੂੰ ਤੈਰਨਾ ਨਹੀਂ ਆਉਂਦਾ, ਅਸੀਂ ਕਰਾਂਗੇ ਕੀ? ਡੁੱਬਾਂਗੇ ਨਾ।
19 ਦੇ ਵਿੱਚ ਹੜ੍ਹ ਆਏ ਜਾਂ 23 ਦੇ ਵਿੱਚ ਆ ਗਏ, ਹੁਣ 25 ਚ ਵੀ ਆ ਗਏ, ਲੋਕ ਐਂ ਕਹਿੰਦੇ ਵੀ ਹਰ ਸਾਲ ਵੀ ਇਹ ਕੰਮ ਹੋ ਸਕਦਾ।
ਇਸ ਉਹ ਕਿਉਂਕਿ
ਤੁਸੀਂ ਇਹ ਮੰਨਦੇ ਹੋ ਵੀ ਲੋਕ ਇਹ ਵੀ ਚਰਚਾ ਕਰਨ ਲੱਗੇ ਵੀ ਜਿਹੜੇ ਵਾਟਰ ਬੰਬ ਜਿਹੜੇ ਸਾਡੇ ਡੈਮ ਪੰਜਾਬ ਦੇ ਵਿੱਚ ਹੀ ਬਣਾਏ ਗਏ ਆ, ਇਹ ਵੀ ਜਾਣਬੁੱਝ ਕੇ ਪੰਜਾਬ ਨੂੰ ਬਰਬਾਦ ਕਰਨ ਲਈ ਬਣਾਏ?
ਨਹੀਂ ਨਹੀਂ, ਆਪਾਂ ਦੇਖੋ ਗੱਲ ਉਨੀ ਕਰੀਏ ਜਿੰਨੀ ਜਿੱਦਾਂ ਮੈਂ, ਜੇ ਪੰਜਾਬ ਤੋਂ ਉੱਪਰ ਡੈਮ ਨਾ ਹੁੰਦੇ ਤਾਂ ਅਸੀਂ ਹੜ੍ਹਿਆ ਵੀ ਕਰਨਾ ਸੀ ਤੇ ਅਸੀਂ ਸੁੱਕੇ 'ਚ ਵੀ ਮਰਨਾ ਸੀ। ਲੇਕਿਨ ਉਹ ਗੱਲ ਵੱਖਰੀ ਹੈ ਕਿ ਸਾਡੇ ਨਾਲ ਹੋਇਆ ਧੱਕਾ, ਪਾਣੀ ਸਾਡਾ ਲੈ ਰਾਜਸਥਾਨ ਤੇ ਹਰਿਆਣਾ ਗਿਆ, ਠੀਕ ਹੈ, ਇਹ ਧੱਕਾ ਤਾਂ ਹੋਇਆ, ਸਾਡਾ ਸ਼ੇਅਰ ਜ਼ਿਆਦਾ ਲੈ ਗਏ। ਚਲੋ ਹੁਣ ਜੋ ਹੋ ਗਿਆ ਉਹ ਵਾਪਸ ਕਰਨਾ ਚਾਹੀਦਾ। ਪੰਜਾਬ ਇਹਨਾਂ ਦੀ ਲਾਸਟ ਪ੍ਰਾਇਓਰਟੀ ਹੈ, ਸਰਕਾਰ ਕੋਈ ਵੀ ਹੋਵੇ।
ਲੇਕਿਨ ਜੇ ਹੁਣ ਪ੍ਰਧਾਨ ਮੰਤਰੀ ਸਾਹਿਬ ਆ ਗਏ ਆ, ਤਾਂ ਮੈਂ ਤਾਂ ਇੱਕੋ ਗੱਲ ਕਹਿਣੀ ਚਾਹੁੰਦਾ ਕਿ ਸਾਨੂੰ ਖਰਾਬਾ ਵੀ ਮਿਲਣਾ ਚਾਹੀਦਾ। ਜੇ NHAI ਦੀ ਤੁਸੀਂ ਜ਼ਮੀਨ ਐਕਵਾਇਰ ਕਰਦੇ ਹੋ ਤੇ ਸਾਡੇ ਦਰਿਆਵਾਂ ਦੇ ਨਾਲ ਨਾਲ ਦੀ ਜ਼ਮੀਨ ਐਕਵਾਇਰ ਕਰੋ। ਜਿਨ੍ਹਾਂ ਬੰਦਿਆਂ ਦੇ ਨਾਂ ਆ ਜ਼ਮੀਨ ਪੱਕੀ, ਉਹਨਾਂ ਤਾਂ ਦਿਓ 50 ਲੱਖ ਰੁਪਏ ਕਿੱਲੇ ਦਾ ਕੰਪਨਸੇਸ਼ਨ। ਤੇ ਕੁਝ ਜ਼ਮੀਨਾਂ ਇਹੋ ਜਿਹੀਆਂ ਵੀ ਆ ਜਿਹੜੀਆਂ ਪੰਜਾਬ ਸਰਕਾਰ ਨੇ ਇੱਕ ਵਾਰ ਅਲਾਟ ਕਰ ਦਿੱਤੀਆਂ ਇਹਨਾਂ ਨੂੰ, ਇਹਨਾਂ ਨੇ ਉਹਦਾ ਤਾਰ ਦਿੱਤੇ ਪੈਸੇ, ਲੇਕਿਨ ਫਾਈਲ ਕੱਚਿਆਂ 'ਚ ਹਾਲੇ ਵੀ, ਉਹ ਪੱਕੀ ਕਰੋ। ਔਰ ਜੇ ਸਾਡੇ ਬੰਦੇ ਕੋਈ ਪੰਜਾਬ ਸਰਕਾਰ, ਭਾਰਤ ਸਰਕਾਰ ਦੀ ਜ਼ਮੀਨ 'ਚ ਬੈਠੇ ਆ, 70-70 ਸਾਲ ਹੋ ਗਏ, ਇੱਕ ਯਾਰ ਕਿਸੇ ਦੀ ਦੁਕਾਨ 'ਚ ਕੋਈ ਬੰਦਾ ਜਾ ਵੜੇ ਹੈ, ਉਹਨੂੰ ਕੋਈ ਕੱਢ ਦਊਗਾ? ਕਹਿੰਦੇ ਕਿਰਾਏਦਾਰ ਆ, ਨਾ ਵੀ ਕਿਰਾਏਦਾਰ ਹੋਵੇ ਕੇਸ ਲੜੋ। ਤੇ ਸਾਡੇ ਤਾਂ ਦਲੀਲ ਨਹੀਂ, ਅਪੀਲ ਨਹੀਂ, ਜਿੱਦਣ ਮਰਜ਼ੀ ਕੰਨੋਂ ਫੜ ਕੇ ਬਾਹਰ ਮਾਰਨ ਨੂੰ ਫਿਰਦੇ ਹੋ। ਚਲੋ ਛੱਡੋ, ਆਪਾਂ ਇਹਨਾਂ ਗੱਲਾਂ 'ਚ ਨਹੀਂ। ਉਹਨਾਂ ਨੂੰ ਵੀ ਕੰਪਨਸੇਸ਼ਨ ਮਿਲਣਾ ਚਾਹੀਦਾ, ਉਹਨਾਂ ਨੂੰ ਵੀ ਕੰਪਨਸੇਸ਼ਨ ਵੀ ਮਿਲਣਾ ਚਾਹੀਦਾ ਔਰ ਉਹਨਾਂ ਦੀ ਜ਼ਮੀਨ ਤੁਸੀਂ ਖਰੀਦੋ। ਇਹ ਦਰਿਆ 'ਚ ਇਹਨਾਂ ਨੇ ਕਰਨਾ ਕੀ ਆ? ਬਾਹਰ ਜਾ ਕੇ ਲੈ ਲੈਣਗੇ। ਪੰਜਾਬ 'ਚ ਨਹੀਂ ਮਿਲੂਗੀ, ਯੂਪੀ 'ਚ ਮਿਲ ਜੂਗੀ, ਮੱਧ ਪ੍ਰਦੇਸ਼ 'ਚ ਮਿਲ ਜੂਗੀ, ਜ਼ਮੀਨ ਲੈ ਲੈਣਗੇ, ਲੇਕਿਨ ਦਿਓਗੇ ਤਾਂ ਨਾ ਪੈਸੇ। ਹੁਣ ਸਵਾਲ ਇਸ ਗੱਲ ਦਾ ਕਿ ਪਾਣੀ ਹੜ੍ਹਦਾ ਤੁਹਾਡੇ ਸਾਹਮਣੇ ਦਿਖ ਰਿਹਾ, 4-4 ਲੱਖ ਕਿਊਸੈਕ ਜਾ ਰਿਹਾ, ਜਾ ਕਿੱਥੇ ਰਿਹਾ? ਪਾਕਿਸਤਾਨ। ਪਾਕਿਸਤਾਨ ਨੂੰ ਸਾਡੇ ਮੁਲਕ ਨੇ ਦਬਕਾ ਮਾਰਿਆ ਕਿ ਅਸੀਂ ਇੰਡਸ ਵਾਟਰ ਟ੍ਰੀਟੀ ਕੈਂਸਲ ਕਰ ਦਿਆਂਗੇ। ਉਹ ਪਤੰਦਰੋ, ਤਾਂ ਜਦੋਂ ਤੁਸੀਂ ਕੈਂਸਲ ਕਰੋਗੇ ਕਰੋਗੇ, ਇੱਕ ਪੱਕਾ ਇਲਾਜ ਕਰੋ ਕਿ ਆ ਜਿਹੜਾ ਪਾਣੀ ਹੜ੍ਹ ਕੇ ਜਾ ਰਿਹਾ, ਇਹ ਧਰਤੀ ਦੇ ਅੰਦਰ ਪੰਜਾਬ ਦੀ ਧਰਤੀ ਦਾ ਪਾਣੀ ਸੁੱਕ ਰਿਹਾ ਥੱਲਿਓਂ, 350 ਫੁੱਟ ਤੇ ਚਲੇ ਗਏ ਆ। ਇਹ ਰੀਚਾਰਜ ਕਰਨ ਦੇ ਸਿਸਟਮ ਨਹੀਂ ਬਣਾ ਸਕਦੇ? ਇਹਦੀ ਟੈਕਨੋਲੋਜੀਆਂ ਹੈਗੀਆਂ, ਮੇਰੇ ਨਾਲ ਗੱਲ ਕਰੋ, ਮੈਂ ਆ ਕੇ ਤੁਹਾਨੂੰ ਦੱਸੂ।
ਸੁਖਬੀਰ ਬਾਦਲ ਕਹਿੰਦੇ ਸਾਡੀ ਸਰਕਾਰ ਆਈ, ਕੰਕਰੀਟ ਦੇ ਬਣਾ ਦਿਆਂਗੇ ਸਾਰੇ ਬੰਨ।
ਦੇਖੋ, ਮੈਂ ਕਿਸੇ ਵਿਅਕਤੀ ਵਿਸ਼ੇਸ਼ ਬਾਰੇ ਇਸ ਵੇਲੇ ਇਹ ਗੱਲ ਨਹੀਂ ਕਰਨੀ। ਪ੍ਰਧਾਨ ਮੰਤਰੀ ਪ੍ਰਧਾਨ ਮੰਤਰੀ ਔਰ ਮੁੱਖ ਮੰਤਰੀ ਦੇ ਨਾਲ ਮੰਗ ਕਰਨ ਦੀ ਮੈਂ ਗੱਲ ਕਰ ਰਿਹਾ।
ਨਹੀਂ, ਇਹ ਹਾਂ, ਕੰਕਰੀਟ ਦੇ।
ਮੰਗਣਾ ਮੇਰਾ ਫਰਜ਼ ਹੈ ਕਿਉਂਕਿ ਲੋਕਾਂ ਨੇ ਮੈਨੂੰ ਚੁਣਿਆ। ਮੈਂ ਤਾਂ ਇੰਨੀ ਗੱਲ ਕਹਿਣੀ ਚਾਹੁੰਦਾ।
ਅੱਛਾ ਇੰਦਰ ਭਾਈ, ਇੱਦਾਂ ਵੀ ਜਿਵੇਂ 3.5 ਸਾਲ ਪਹਿਲਾਂ ਤੁਸੀਂ ਵਾਹ ਵਾਸਤਾ ਤੁਹਾਡਾ ਘੱਟ ਸੀਗਾ, ਤੁਸੀਂ ਪੋਲਿਟਿਕਸ 'ਚ ਆਏ, ਲੋਕਾਂ ਦੇ ਨਾਲ ਵਾਹ ਵਾਸਤਾ, ਹੁਣ ਜ਼ਮੀਨੀ ਹਕੀਕਤ ਨੂੰ ਜਾਣਦੇ ਹੋ, ਮਿੱਟੀ ਦੇ ਵਿੱਚ ਤੁਹਾਨੂੰ ਰਹਿਣਾ ਵੀ ਪੈਂਦਾ, ਬਹਿਣਾ ਵੀ ਪੈਂਦਾ, ਤੇ ਤੁਸੀਂ ਕਹਿੰਦੇ ਵੀ ਇੱਕ ਦਿਨ ਰਾਤ ਵੀ ਇੱਥੇ ਰਹਿ ਕੇ ਗਏ ਹੋ। ਇਹ ਤਜਰਬਾ ਤੁਹਾਨੂੰ ਲੱਗਦਾ ਵੀ ਜਿਹੜੀ ਇਹ ਪੰਜਾਬ ਦੀ ਕੌਮ ਹੈ, ਪੰਜਾਬੀ ਕੌਮ ਆ, ਇਹਦੇ ਵਰਗਾ ਦਲੇਰ ਬੰਦਾ ਕੋਈ ਨਹੀਂ, ਜਦੋਂ ਪਤਾ ਵੀ ਸਾਹਮਣੇ ਵਾਲੇ ਪਾਸੇ ਸਾਡੀ ਪੈਲੀ ਇਹ ਖਰਾਬ ਕਰ ਸਕਦਾ, ਫੇਰ ਵੀ ਵਿੱਚ ਹੀ ਤੁਰੇ ਫਿਰਦੇ ਨੇ?
ਰਹਿਣਾ ਪੈਣ ਨਹੀਂ, ਇੱਕ ਹੁੰਦਾ ਨਾ ਰਹਿਣਾ ਪੈਣਾ ਨਹੀਂ ਹੈ, ਇਹ ਆਨੰਦ ਆਉਂਦਾ ਇਹਨਾਂ ਨਾਲ ਰਹਿ ਕੇ ਇਸ ਮਰਜ਼ੀ ਸਿਚੁਏਸ਼ਨ ਦੇ ਵਿੱਚ। ਤੇ ਇਹ ਜਿਹੜਾ ਕੱਲ ਬੰਨ ਬਚਿਆ ਨਾ, ਇਹ ਲੋਕਾਂ ਦੇ ਹੌਸਲੇ ਨਾਲ ਬਚਿਆ।
ਹੂੰ ਹੂੰ ਹੂੰ
ਇੱਕ ਗੱਲ ਕਲੀਅਰ ਸੀ ਹਰ ਬੰਦੇ ਦੇ ਜ਼ੁਬਾਨ ਤੇ ਕਿ ਅਸੀਂ ਹਾਰ ਨਹੀਂ ਮੰਨਣੀ, ਜ਼ੋਰ ਲਾ ਦੇਣਾ ਪੂਰਾ, ਬਾਕੀ ਮਾਲਕ ਦੇ ਹੱਥ ਵੱਸ ਹੈ।
ਹੂੰ ਹੂੰ
ਸੋ ਸਾਰਿਆਂ ਨੇ ਰਲ ਕੇ ਇਹ ਦਿਖਾ ਦਿੱਤਾ ਕਿ ਵੀ ਜਦੋਂ ਮਾਲਕ ਦੀ ਹੋਵੇ ਕਿਰਪਾ ਤੇ ਹੌਸਲਾ ਹਾਰੀਏ ਨਾ ਤੇ ਜ਼ੋਰ ਲਾ ਦਈਏ ਤੇ ਫਿਰ ਫਤਿਹ ਹੀ ਹੁੰਦੀ ਆ।
ਹੂੰ
ਉਹ ਫਤਿਹ ਮਾਲਕ ਨੇ ਕਰਾਈ।
ਹੂੰ ਹੂੰ।
ਕਿਉਂਕਿ ਰਾਣਾ ਜੀ, ਇਹ ਵੀ ਮੈਂ ਤਾਂ ਪੁੱਛ ਰਿਹਾ ਕਿਉਂਕਿ ਪੂਰੇ ਪੰਜਾਬ ਭਰ ਦੇ ਵਿੱਚ ਤਸਵੀਰਾਂ ਆਉਂਦੀਆਂ ਨੇ, ਬੜੀਆਂ ਇਮੋਸ਼ਨਲ ਤਸਵੀਰਾਂ ਵੀ ਆ ਰਹੀਆਂ ਨੇ, ਕਿਤੇ ਕਿਸੇ ਦੇ ਘਰ ਢਹਿ ਗਏ ਨੇ, ਉਹ ਫਿਰ ਵੀ ਕੋਈ ਸੇਵਾ ਕਰਨ ਜਾਂਦਾ ਤੇ ਅੱਗੋਂ ਕਹਿੰਦੇ ਵੀ ਤੁਸੀਂ ਚਾਹ ਪੀ ਕੇ ਜਾਇਓ, ਰੋਟੀ ਖਾ ਕੇ ਜਾਇਓ, ਵੀ ਇਹੋ ਜਿਹੀ ਕੌਮ ਨਹੀਂ ਕਿਤੋਂ ਲੱਭਣੀ।
ਇਹ ਪੰਜਾਬੀ ਇਹੋ ਜਿਹੇ ਕੰਮ ਕਰ ਸਕਦੇ ਆ ਔਰ ਇਹਨਾਂ ਨੂੰ ਦੁਨੀਆ ਮੰਨ ਗਈ ਆ। ਮੈਨੂੰ ਇੱਕ ਨਹੀਂ ਗੱਲ ਸਮਝ ਆਉਂਦੀ ਕਿ ਕੇਰਲਾ ਦੇ ਵਿੱਚ ਉਹਨਾਂ ਦੇ ਦੁਰਘਟਨਾ ਹੋਈ, ਮਾੜਾ ਕੰਮ ਹੋਇਆ, ਉੱਤਰਾਖੰਡ 'ਚ ਹੋਈ, ਬਦਰੀਨਾਥ, ਕੇਦਾਰਨਾਥ, ਮੇਰੇ ਖਿਆਲ ਨਾਲ ਸਿੱਖਾਂ ਨੇ ਉੱਥੇ ਜਾ ਕੇ ਵੀ ਸੇਵਾ ਕੀਤੀ। ਤੇ ਯਾਰੋ, ਮੈਨੂੰ ਤਾਂ ਇੱਕ ਵੀ ਬਾਹਰਲੇ ਸੂਬੇ ਦਾ ਬੰਦਾ ਨਹੀਂ ਦੱਸਿਆ ਕਿ ਇੱਥੇ ਜਿਹੜਾ ਆ ਕੇ ਕਹਿੰਦਾ ਹੋਵੇ ਕਿ ਪੰਜਾਬੀਓ ਤੁਹਾਡੇ ਨਾਲ ਅਸੀਂ ਖੜ੍ਹੇ ਹਾਂ। ਇਹ ਪੰਜਾਬੀ ਲੋਕਾਂ ਨਾਲ ਖੜ੍ਹੇ ਹੋ ਸਕਦੇ ਆ, ਸਾਡੇ ਨਾਲ ਕਿਸੇ ਨੇ ਨਹੀਂ ਖੜ੍ਹੇ ਹੋਣਾ, ਤਾਂ ਨਾ ਅਸੀਂ ਆਸ ਰੱਖਦੇ ਹਾਂ। ਸਾਨੂੰ ਆਪਣੇ ਆਪ ਤੇ ਭਰੋਸਾ। ਮੰਗ ਤੰਗ ਕੇ ਬਣਾ ਲੈਣ, ਬਣਾ ਅਸੀਂ ਲੈਣੇ ਆ। ਇਹ ਵੀ ਗੱਲ ਕੋਈ ਨਹੀਂ ਕਿ ਵੀ ਬੰਨ੍ਹ ਨਹੀਂ ਸਾਡੇ ਤੋਂ ਬੰਨਣੇ, ਬਣਾ ਲਾਂਗੇ।
ਲੋਕਾਂ ਨੇ ਨਾ ਸਾਡੇ ਇਲਾਕੇ ਨੂੰ ਏਡੀ ਵੱਡੀ ਮਾਰ ਪਈ ਓ ਆ
ਹੂੰ
ਤੇ ਪੋਲੀਟੀਕਲ ਬੰਦਿਆਂ ਨੇ ਫਲੱਡ ਟੂਰਿਜ਼ਮ ਬਣਾ ਕੇ ਰੱਖਤਾ ਬਾਊਪੁਰ।
ਹੂੰ
ਜਿਹੜਾ ਆਉਂਦਾ ਉੱਥੇ ਫੋਟੋ ਖਿਚਾਉਣ ਆਇਆ, ਫੋਟੋ ਖਿਚਾਈ। ਜਿਹੜੀਆਂ ਕਿਸ਼ਤੀਆਂ ਇਵੈਕੂਏਸ਼ਨ ਕਰਦੀਆਂ ਉਹਨਾਂ ਨੂੰ ਰੋਕ ਲੈਂਦੇ ਆ ਵੀ ਅਸੀਂ ਗੇੜਾ ਮਾਰ ਕੇ, ਤੁਸੀਂ ਦੱਸੋ ਕਿਸੇ ਦੇ ਘਰੇ ਗੇੜਾ ਮਾਰ ਕੇ ਤੁਸੀਂ ਆ ਗਏ, ਕੀਤਾ ਉਹਦੇ ਤੋਂ ਬਾਅਦ ਕੋਈ ਇੱਕ ਪੈਸੇ ਦਾ ਯੋਗਦਾਨ ਪਾਇਆ?
ਹੂੰ ਹੂੰ
ਜਿੰਨੇ ਬੰਦੇ ਆਏ ਮੈਂ ਉਹਨਾਂ ਨੂੰ ਪੁੱਛਣਾ ਚਾਹੁੰਦਾ, ਜਿੰਨੇ ਲੀਡਰ ਆਏ, ਜਿਹੜੀ ਮਰਜ਼ੀ ਪਾਰਟੀ ਦਾ ਹੋਵੇ, ਚਾਹੇ ਦਿੱਲੀਓਂ ਆਇਆ ਚਾਹੇ ਕੋਈ ਚੰਡੀਗੜ੍ਹ।
ਹੂੰ ਹੂੰ
ਮੈਨੂੰ ਪਿੰਡੋਂ ਦੱਸਿਆ ਜੀ ਇੱਕ ਲੀਡਰ ਆ ਰਿਹਾ, ਉਹ ਕਹਿੰਦਾ ਮੈਂ 1.5 ਕਿਲੋਮੀਟਰ ਟਰੈਕਟਰ ਆਪ ਚਲਾ ਕੇ ਲਿਜਾਣਾ।
ਹੂੰ
ਕੋਈ ਵਾਲੀਆ ਦਿੱਲੀਓਂ ਆਇਆ ਸੀ ਸਾਡੇ ਇੱਥੇ।
ਅੱਛਾ।
ਤੇ ਕਹਿੰਦੇ ਵੀ ਆਹ ਸੋਚ ਆ ਲੀਡਰਾਂ ਦੀ।
ਹੂੰ
ਉਹ ਕਹਿੰਦੇ ਵੀ ਮਾਰਕੀਟ ਕਮੇਟੀ 'ਚ ਸਮਾਨ ਪਿਆ ਸੀ, ਇਹਨੂੰ 407 'ਚ ਲਦਾ ਦਿੰਦੇ ਆ।
ਹੂੰ
ਉਹ ਲੀਡਰ ਕਹਿੰਦਾ 407 'ਚ ਨਹੀਂ, ਇਹ ਟਰੈਕਟਰ ਟਰਾਲੀ ਤੇ ਚੜਾਓ, ਮੈਂ 1.5 ਕਿਲੋਮੀਟਰ ਚਲਾ ਕੇ ਲਿਜਾਣੀ ਆ।
ਹੂੰ
ਰੀਲ ਬਣਾਉਣੀ।
ਚਲਾ ਕੇ, ਹਾਂ, ਰੀਲ ਬਣਾਉਣੀ ਆ।
ਰੀਲ ਬਣਾਉਣੀ। ਹੂੰ ਹੂੰ
ਅਚੀਵ ਕੀ ਕੀਤਾ? ਸੋ ਗੱਲ ਇਹ ਆ ਜਦੋਂ ਲੋਕ ਪਰੇਸ਼ਾਨੀ 'ਚ ਹੋਣ।
ਤੁਹਾਡੇ ਵੀ ਚਾਚਾ ਜੀ ਆਏ ਸੀ ਇੱਕ ਬੰਬੂ ਘਾਟ ਦੇ ਉੱਪਰ ਬਹਿ ਕੇ, ਜਿਹੜੇ ਤੁਹਾਡੇ ਉੱਤੇ ਚੜਾਉਣ ਨੂੰ ਫਿਰਦੇ ਸੀ।
ਮੇਰੇ ਚਾਚਾ ਜੀ ਆਏ ਸੀ, ਉਹ ਫਿਰ ਅੱਧਾ ਕੁ ਘੰਟਾ ਲਾ ਕੇ ਬੰਬੂ ਘਾਟ ਨਾਲ ਹੀ ਲੈ ਗਏ।
ਅੱਛਾ।
ਉਸ ਬੰਬੂ ਘਾਟ ਨੇ ਵੀ ਕਿਸੇ ਬੰਦੇ ਨੂੰ ਇਵੈਕੂਏਟ ਨਹੀਂ ਕੀਤਾ ਇਲਾਕੇ ਦੇ ਵਿੱਚ।
ਹੂੰ
ਸੋ ਮੈਂ ਸਤਿਕਾਰ ਕਰਦਾ ਹਰ ਬੰਦੇ ਦਾ, ਜਿਹੜਾ ਬੰਦਾ ਸੱਚੇ ਮਨੋਂ ਸਾਡੀ ਮਦਦ ਕਰਨ ਆਵੇ ਇਸ, ਉਹ ਹਰ ਬੰਦਾ welcome ਆ, ਉਹ ਆਵੇ।
ਹੂੰ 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 ਕੋਈ ਲੀਡਰ ਇਦਾਂ ਦਾ ਵੀ ਲੱਗਿਆ ਵੀ ਜਿਹੜਾ ਵਾਕਈ ਦਿਲੋਂ ਵੀ ਕੰਮ ਕਰਨ ਆਇਆ ਕਿ ਬਸ ਲੀਡਰ ਫੋਟੋਆਂ ਰੀਲਾਂ ਖਿਚਾਉਣ ਆਏ?
ਵੀਰ, ਮੈਂ ਸਿਰਫ ਆਪਦੇ ਇਲਾਕੇ ਦੇ ਬਾਰੇ ਸੋਚਦਾ, ਕੀ ਲੋੜ ਹੈਗੀ, ਕਿੱਥੇ ਸਮੱਸਿਆ ਹੈਗੀ ਆ, ਉਸ ਸਮੱਸਿਆ ਚੋਂ ਨਿਕਲਣਾ ਕਿੱਦਾਂ।
ਤੁਹਾਡੇ ਦੋ ਤਿੰਨ ਪੰਗੇ ਪਏ, ਇੱਕ ਕ੍ਰਿਸ਼ਨ ਕੁਮਾਰ ਦੇ ਨਾਲ ਵੀ ਪੰਗਾ ਪੈ ਗਿਆ ਸੀ, ਉਹ ਕੀ ਗੱਲ ਹੋਈ ਸੀ?
ਕ੍ਰਿਸ਼ਨ ਕੁਮਾਰ ਨਾਲ ਚਲੋ ਮੈਂ ਕਹਿਣਾ ਤਾਂ ਨਹੀਂ ਚਾਹੁੰਦਾ, ਚਲੋ ਆਹ ਸਾਰਾ ਪੰਗਾ ਇਹਨਾਂ ਦਾ ਹੀ ਪਾਇਆ ਆ।
ਹੂੰ
ਆਹ ਮੈਨ ਮੇਡ ਫਲੱਡ ਹੈ। 15 ਤਰੀਕ ਨੂੰ ਮੈਂ ਪਹਿਲਾਂ ਹੀ ਦੱਸਤਾ ਸੀ ਹੜ੍ਹ ਆਉਣੇ ਆ, 23 ਚ ਵੀ ਇੱਕ ਹਫ਼ਤਾ ਪਹਿਲਾਂ ਦੱਸਿਆ ਸੀ, ਹੁਣ ਵੀ 15 ਤਰੀਕ ਨੂੰ ਦੱਸਿਆ ਨਾ।
ਹੂੰ ਹੂੰ
ਉਹਦੇ ਤੋਂ ਬਾਅਦ ਸਰਕਾਰ ਨੇ ਫਲੱਡ ਗੇਟ ਖੋਲ੍ਹਣੇ ਚਾਲੂ ਕੀਤੇ।
ਹੂੰ ਹੂੰ
ਮਨਦੀਪ ਜੀ, ਇੱਕ ਹੋਰ ਗੱਲ ਦੱਸਦਾ, ਰਾਣਾ ਕੋਈ ਟੈਕਨੀਕਲ ਬੰਦਾ ਨਹੀਂ, ਪਰ ਦਿਮਾਗ ਚਲਾ ਲਈਦਾ। ਸਾਨੂੰ ਇੱਕ ਚੀਜ਼ ਹੋਰ ਸੋਚਣ ਦੀ ਲੋੜ ਆ, ਮੈਂ ਅੱਜ ਪਹਿਲੀ ਵਾਰ ਤੁਹਾਡੇ ਰਾਹੀਂ ਦੱਸ ਰਿਹਾ ਕਿ ਹਰੀਕੇ ਸਾਡਾ ਜਿਹੜਾ ਡੈਮ ਆ, ਅਸੀਂ ਉੱਤੇ ਬਿਜਲੀ ਨਹੀਂ ਬਣਾਉਂਦੇ, ਪਾਣੀ ਬਰਾਜ ਕਿ ਪਾਣੀ ਰੋਕ ਲਈਏ, ਉਹਦਾ ਡੈਮ ਦਾ ਲੈਵਲ ਫਾਲਟੀ ਹੋ ਚੁੱਕਿਆ ਅੱਜ ਦੀ ਡੇਟ 'ਚ।
ਬਰਾਜ।
ਅੱਛਾ ਜੀ।
ਉਹਦਾ ਕਾਰਨ ਕੀ ਆ? ਜਦੋਂ ਵੀ ਡੈਮ ਦਾ ਲੈਵਲ 592 93 ਤੇ ਰਹਿੰਦਾ ਆ, ਉਦੋਂ ਨਹਿਰਾਂ ਨੂੰ ਪਾਣੀ ਜਾਂਦਾ, ਠੀਕ ਹੈ, ਰਾਜਸਥਾਨ ਨੂੰ ਥੱਲੇ ਅਸੀਂ ਪਾਣੀ ਨਹਿਰਾਂ ਨੂੰ ਦੇਣਾ। ਜਦੋਂ 593 92 ਤੇ ਆਊਗਾ ਤਾਂ ਨਹਿਰਾਂ ਨੂੰ ਪਾਣੀ ਜਾਊਗਾ। ਅੱਜ ਸ਼ਾਇਦ 583 ਤੇ ਚੱਲ ਰਿਹਾ, 10 ਫੁੱਟ ਨੀਵਾਂ। ਤੇ ਇਹਦਾ ਮਤਲਬ ਤਾਂ ਇਹ ਹੋ ਗਿਆ ਕਿ ਜਿੱਦਣ ਵੀ ਪਿੱਛੋਂ ਪਾਣੀ ਵੱਧ ਆਉਣਾ, ਉਦਣ ਥੱਲੇ ਪਾਣੀ ਨਹੀਂ ਜਾਣਾ। ਅੱਜ ਨਹਿਰਾਂ ਵੇਖ ਲਓ, ਪਾਣੀ ਜਾ ਰਿਹਾ ਪੂਰਾ, ਇਹ ਕੋਈ ਬੰਦਾ ਬੋਲ ਨਹੀਂ ਰਿਹਾ। ਸੋ ਇਸ ਚੀਜ਼ ਤੇ, ਇਸ ਚੀਜ਼ ਨੂੰ ਐਨਾਲਾਈਜ਼ ਕਰਨ ਦੀ ਲੋੜ ਹੈ, ਇਹਦੇ ਤੇ ਸਟੱਡੀ ਕਰਨ ਦੀ ਲੋੜ ਹੈ। ਜੇ ਜੋ ਮੈਂ ਕਹਿ ਰਿਹਾ ਉਹਦੇ ਵਿੱਚ ਸਹੀ ਦਮ ਹੈਗਾ ਤੇ ਉਹਨੂੰ ਐਨਾਲਾਈਜ਼ ਕੀਤਾ ਜਾਵੇ ਤੇ ਉਹਦਾ ਹੱਲ ਕੱਢਿਆ ਜਾਵੇ। ਇਸ਼ੂ ਇਹ ਆ, ਜਿਹੜੀ ਪ੍ਰੋਬਲਮਸ ਆ ਉਹਨਾਂ ਨੂੰ ਆਇਡੈਂਟੀਫਾਈ ਕਰਨ ਦੀ, ਕੋਈ ਇੱਕ ਪ੍ਰੋਬਲਮ ਨਹੀਂ ਆ। ਲੈ ਕੇ ਤੁਸੀਂ ਮਾਧੋਪੁਰ ਤੋਂ ਤੁਰ ਪਓ ਤੇ ਥੱਲੇ ਦੀ ਹਰ ਜਗ੍ਹਾ ਵੱਖਰੀ ਪ੍ਰੋਬਲਮ ਆ, ਇਸ ਲੋਕੇਸ਼ਨ ਤੇ ਵੱਖਰੀ ਆ, ਇਹ ਤੋਂ ਪਿੱਛੇ ਵੱਖਰੀ ਆ, ਅੱਗੇ ਜਾਓਗੇ ਵੱਖਰੀ ਆ। ਡਿਪਾਰਟਮੈਂਟ ਦਾ, ਸਰਕਾਰ ਦਾ, ਚਲੋ ਸਰਕਾਰ ਇੱਕ ਚੀਜ਼ ਹੈ, ਡਿਪਾਰਟਮੈਂਟ ਦਾ ਕੋਈ ਕੋਆਰਡੀਨੇਸ਼ਨ ਨਹੀਂ ਹੈਗਾ, ਨਾ ਲੋਕਾਂ ਨਾਲ, ਨਾ ਆਪਸ 'ਚ, ਨਾ BBMB ਨਾਲ, ਕਿਤੇ ਕੋਈ ਕੋਆਰਡੀਨੇਸ਼ਨ ਦੀ ਚੀਜ਼ ਹੀ ਨਹੀਂ ਹੈਗੀ।
ਠੀਕ ਹੈ, ਠੀਕ
ਹੈ। ਸੋ ਇਹ ਚੀਜ਼ ਸਟੱਡੀ ਕਰਨ ਦੀ ਲੋੜ ਹੈ। ਅੱਜ ਵੀ ਡੈਮ ਲੈਵਲ ਡਾਊਨ ਹੈ ਤਾਂ 2 ਲੱਖ ਕਿਊਸੈਕ ਪਾਣੀ ਜਾ ਰਿਹਾ। ਇਹਨਾਂ ਨੂੰ ਸਵਾਲ ਇਹ ਪੁੱਛਣ ਵਾਲਾ ਵੀ ਜਿੱਦਣ ਨਹਿਰਾਂ ਚੱਲਣੀਆਂ 593 ਤੇ, ਕੀ ਉਦਣ ਥੱਲੇ 2 ਲੱਖ ਕਿਊਸੈਕ ਪਾਣੀ ਜਾਊਗਾ? ਸਵਾਲ ਸਿੰਪਲ ਇੱਕ ਹੈ ਮੇਰਾ, ਕ੍ਰਿਸ਼ਨ ਕੁਮਾਰ ਜੀ, ਸਰਕਾਰ ਦਾ ਜਿਹੜਾ ਮਰਜ਼ੀ ਬੰਦਾ ਜਦੋਂ ਮਰਜ਼ੀ ਮੇਰੇ ਸਵਾਲ ਦਾ ਜਵਾਬ ਦੇ ਦੇ।
ਠੀਕ। ਵੀਡੀਓ ਵੇਖੀ ਹੋਊਗੀ Rana Inder Pratap ਜੀ ਤੇ ਚਾਚੇ ਦੀ ਜਿਹੜੀ ਥੋੜੀ ਜਿਹੀ ਬਹਿਸ ਹੋਈ ਸੀਗੀ, ਕੋਈ ਗੱਲਬਾਤ ਹੋਈ ਉਸ ਤੋਂ ਬਾਅਦ ਤੁਹਾਡੀ?
ਨਹੀਂ, ਮੇਰੀ ਕੋਈ ਗੱਲਬਾਤ ਨਹੀਂ, ਲੇਕਿਨ ਇਸ ਤਰ੍ਹਾਂ ਆ ਯਾਰ, ਕੋਈ ਬੰਦਾ, ਅਸੀਂ ਵਿਦੇਸ਼ ਵੀ ਜਾਈਦਾ, ਜੇ ਫੋਟੋ ਖਿੱਚਦੇ ਆ ਨਾ ਅਸੀਂ, ਤੇ ਗੱਭੇ ਦੀ ਕੋਈ ਬਗਾਨਾ ਬੰਦਾ ਨਹੀਂ ਜਾਂਦਾ, ਪਿੱਛੇ ਦੀ ਕੈਮਰੇ ਦੇ ਹੋ ਕੇ ਜਾਂਦਾ। ਚਲੋ ਚਾਚੇ ਭਤੀਜੇ ਦਾ ਪਿਆਰ ਹੈ, ਰਹਿਣਾ ਚਾਹੀਦਾ।
ਨਹੀਂ, ਉਹ ਪਿਆਰ ਦੇ ਵਿੱਚ ਬਹਿਸ ਵੀ ਨਜ਼ਰ ਆਈ ਨਾ।
ਮਿੱਠੀ ਮਿੱਠੀ ਬਹਿਸ।
ਮਿੱਠੀ ਮਿੱਠੀ ਸੀ, ਕੌੜੀ ਉਹ ਨਹੀਂ ਨਹੀਂ, ਉਹਦੀ ਗਿਣਤੀ ਕਿਤੇ ਨਹੀਂ।
ਕਿ ਜਾਂ ਹੋਰ ਕਿਸੇ ਕਰਕੇ ਸੀਗੇ, ਜੇ ਕੋਈ ਆਸੇ ਪਾਸੇ ਬੈਠਾ ਹੈ? ਅੱਛਾ।
ਜਿਹਦੀ ਤੁਸੀਂ ਗੱਲ ਕਰਨੀ ਚਾਹੁੰਦੇ, ਕੋਈ ਗਿਣਤੀ ਨਹੀਂ। ਉਤਰ ਕੇ ਚੱਲ ਕੇ ਦਿਖਾਵੇ ਲੋਕਾਂ 'ਚ।
ਚਾਚੇ ਦੇ ਸਹਾਰੇ ਨਾ ਆਵੇ, ਮੋਢੇ ਤੇ ਚਾਚੇ ਦੇ, ਚਾਚਾ ਇਹਦਾ ਹੋਵੇ, ਮੋਢਿਆਂ ਤੇ ਉਹ ਚੜ੍ਹੀ ਫਿਰੇ, ਇਦਾਂ ਨਹੀਂ ਹੁੰਦਾ ਹੁੰਦਾ।
ਉਹ ਤੇ ਘਰੇ ਬੰਬੂ ਕਾਟ ਰੱਖ ਕੇ ਬੈਠੇ ਵੀਡੀਓ ਬਣਾਉਂਦੇ ਬੜੀਆਂ।
ਚਲੋ ਬਣਾਈ ਜਾਣ ਯਾਰ, ਜੇ ਕੋਈ ਵੀਡੀਓ ਵਾਲਾ ਕੰਮ, ਸਾਰਿਆਂ ਦਾ ਯੋਗਦਾਨ ਹੈ। ਵੇਖੋ, ਬਰਾਤ ਜਦੋਂ ਕਿਸੇ ਦੀ ਤੁਰਦੀ ਹੈ ਨਾ, ਤੇ ਅੱਗੇ ਮੁੰਡੇ ਭੰਗੜਾ ਪਾਉਂਦੇ ਹੁੰਦੇ। ਪਹਿਲਾਂ ਦਾਦਾ ਆਉਂਦਾ, ਪਾਨ ਸੁੱਟਦਾ ਗੱਡੀ ਦੇ ਉੱਪਰ ਦੀ, ਫਿਰ ਭੰਗੜਾ ਪਾਉਣ ਵਾਲੇ ਭੰਗੜਾ ਪਾਉਂਦੇ, ਫੋਟੋ ਖਿਚਾਉਣ ਵਾਲੇ ਫੋਟੋ ਖਿਚਾਉਂਦੇ ਆ, ਹੈਂ, ਗਾਣਾ ਗਾਉਣ ਵਾਲਾ ਲੱਗ ਜਾਂਦਾ, ਫਿਰ ਲੋਕ ਨੱਚਦੇ ਆ ਤੇ ਕੁੜੀ ਨੂੰ ਲੈ ਕੇ ਮੁੰਡਾ ਚਲੇ ਜਾਂਦਾ। ਕਿਸੇ ਦੀ ਲੋੜ ਪੈਂਦੀ ਆ? ਇਹ ਯਾਰ ਫੋਟੋਆਂ ਵਾਲੇ ਹੋ ਰਿਹਾ, ਨੱਚਣ ਵਾਲੇ ਹੋ ਰਿਹਾ, ਇਹ ਜ਼ਿੰਦਗੀ ਆ, ਇਹ ਐਂ ਹੀ ਚੱਲਣਾ।
ਠੀਕ ਹੈ ਜੀ, ਬਹੁਤ ਬਹੁਤ ਧੰਨਵਾਦ। ਰਾਣਾ ਗੁਰਜੀਤ ਅਤੇ ਉਹਨਾਂ ਦੇ ਬੇਟੇ Rana Inder Pratap, ਦੋਨਾਂ ਦਾ ਬਿਆਸ ਦਰਿਆ ਦੇ ਕੰਢੇ ਦੇ ਉੱਪਰ ਬੈਠ ਕੇ ਅਸੀਂ ਇਸ ਬੰਨ੍ਹ ਦੇ ਉੱਪਰ ਇੰਟਰਵਿਊ ਕਰ ਰਹੇ ਹਾਂ, ਜਿਨ੍ਹਾਂ ਨੇ ਟੈਕਨੀਕਲ ਵੀ ਕਈ ਚੀਜ਼ਾਂ ਦੱਸੀਆਂ ਨੇ ਤੇ ਜਿਹੜੀ ਬਹਿਸ ਹੋਈ ਸੀ ਜਾਂ ਹੋਰ ਜਿਹੜੀਆਂ ਗਲਤੀਆਂ ਸਰਕਾਰ ਤੋਂ ਜਾਂ ਫਿਰ ਡਿਪਾਰਟਮੈਂਟ ਤੋਂ ਹੋਈਆਂ ਨੇ, ਉਹਨਾਂ ਬਾਰੇ ਵੀ ਚਰਚਾ ਕੀਤੀ ਹੈ। ਕੈਮਰਾਮੈਨ ਗੁਲਸ਼ਨ ਦੇ ਨਾਲ ਮਨਦੀਪ ਸਿੰਘ, Daily Post Punjabi.